ਫੋਨ ਲੱਗਿਆ ਕਿੱਥੇ ਆ?
ਮੈਨੂੰ ਕੀ ਪਤਾ ਫੋਨ ਦਾ, ਮੇਰੇ ਤਾਂ ਘਰੇ ਨੀ ਧੰਦੇ ਮੁੱਕਦੇ ਗੇ ਸਾਰਾ ਦਿਨ। ਮੈਨੂੰ ਫੋਨ ਦਾ ਕੀ ਪਤਾ ਕਿੱਥੇ ਧਰ ਦਿਓਗੇ।
ਧੰਦਾ ਕਿੱਥੇ ਬਾਹਰ ਦੇ ਜਾਣਦਾ ਇੱਕ ਥੱਕ ਕੇ ਆਇਆ ਆ ਪਿਆ ਫੋਨ ਤਾਂ ਤੁਹਾਡਾ ਉਹਨੂੰ ਲਾਉਣਾ ਪੈਂਦਾ।
ਹਾਂ, ਮੈਨੂੰ
ਨਾਲੇ ਆਪਦੀ ਬਣਾ ਦੀ। ਹਾਂ ਗੁਰਦੀਪ, ਕਿੱਥੇ ਆ? ਘਰੇ ਕੀ ਕਰਦਾ, ਕੰਮ ਤੇ ਨਹੀਂ ਜਾਣਾ? ਕਿੱਥੇ ਤੈਨੂੰ ਪਤਾ ਨਹੀਂ ਕਿ ਮੈਂ ਆਪੇ ਲਿਜਾਊਂਗਾ ਯਾਰ, ਹਸਨਪੁਰ ਜਾਣਾਗਾ। ਕੰਮ ਤਾਂ ਉਹੀ ਟੋਏ ਦੀ ਐ, ਕਿੱਥੇ ਲਿਜਾਊਂ ਤੈਨੂੰ ਫਿਰ। ਹਾਂ ਹਾਂ, ਦੇ ਦੇਣਗੇ, ਕੋਈ ਗੱਲ ਨਹੀਂ। ਹਾਂ, ਬਸ ਤਿਆਰ ਹੋ ਜਾ ਯਾਰ ਕਦਨੇ, ਚੰਗਾ। ਹਾਂ ਠੀਕ ਆ। ਮੋਟਰਸਾਈਕਲ ਕਿੱਥੇ ਆ?
ਮੈਨੂੰ ਕੀ ਪਤਾ, ਮੇਰੇ ਕੀ ਸਿਰ ਤੇ ਖੜਾ ਮੋਟਰਸਾਈਕਲ, ਇੱਥੇ ਹੋਊਗਾ, ਅੱਗ ਲੱਗਦਾ ਤੇਰਾ ਮੋਟਰਸਾਈਕਲ।
ਲੈ ਬੋਲਦੀ ਦੇਖ ਲੈ ਦੋਵੇਂ। ਗੁਰਦੀਪ ਓਏ, ਓ ਗੁਰਦੀਪ, ਆ ਜਾ ਯਾਰ, ਜਾਣਾ ਵੀ ਐ।
ਚੱਲੀਏ।
ਹੋਰ ਯਾਰ ਦਿਨ ਚੜ ਗਿਆ, ਸਮਾਨ ਤਾਂ ਇੱਥੋਂ ਬਸ ਕਦਾ ਕਰਦੇ ਹਸਨਪੁਰ ਪਿਆ, ਉੱਥੇ ਹੀ ਪਿਆ, ਬਸ ਰਾਹ ਚੋਂ ਕੱਟਾਂਗੇ।
ਸਮਾਨ ਕਿੱਥੇ ਵਾ? ਨੰਬਰ ਪਿਆ ਜਿਹੜਾ ਸਮਾਨ ਆਪਣਾ ਚਲੋ ਰਾਹ ਚੋਂ। ਚੱਲ ਠੀਕ ਹੈ ਬਾਈ, ਚੱਲ ਚੱਲੀਏ।
ਹੋਰ
ਕੋਈ ਖਾਣਾ ਵੀ ਚੜ ਜਾ ਫਿਰ।
400 ਰੁਪਿਆ ਲਵਾਂਗੇ, ਵਧੀਆ ਬਣ ਜੂ ਗੱਲ। ਹੋਰ ਕੀ ਹੈ, ਲੇਟ ਕਿੰਨਾ ਕੁ ਹੋ ਗਈ ਯਾਰ, ਤੂੰ ਹੀ ਮਰੀ ਜਾਨਾਗਾ ਕਮਾਲ ਆ।
ਹੋਰ ਬਾਈ, ਲੇਟ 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 ਬਹੁਤ ਹੋ ਗਏ ਪਹਿਲੀ ਨਗਦੀ। ਲੇਟ ਹੋ ਗਏ ਬਾਈ ਯਾਰ। ਓਏ ਨਹੀਂ ਯਾਰ, ਲੇਟ ਹੋ ਗਏ। ਚੱਲ ਬਈ ਛੇਤੀ ਕੰਮ ਕਰ।
ਲੇਟ ਕਾਹਦਾ ਹੋ ਗਏ?
ਚੱਲ ਚੱਲ ਬਾਈ ਯਾਰ।
ਉਹ ਬਹਿ ਜਾ 10 ਮਿੰਟ, ਕਮਾਲ ਕਰੀ ਜਾਨਾ ਤੂੰ।
ਓਏ ਹੋਰ ਆਇਆ ਬਾਈ ਯਾਰ ਨਗਦੀ।
ਆ ਪਿਆ ਸਮਾਨ, ਉਹ ਬਹਿ ਜਾ 10 ਮਿੰਟ, ਕੁਛ ਨਹੀਂ ਹੁੰਦਾ।
ਓ ਲੇਟ ਹੋ ਗਏ ਪਹਿਲੀ ਬਾਈ, ਆ ਜਾ। ਓਏ ਆਇਆ ਯਾਰ।
ਉਹ ਮੰਨੀ ਦੀ ਵੀ ਹੁੰਦੀ ਆ ਪਤੰਦਰਾ।
ਓਏ ਆਇਆ ਬਾਈ ਨਗਦੀ ਯਾਰ।
ਉਹ ਯਾਰ ਮੇਰੀ ਗੱਲ ਸੁਣੋ ਪਲੰਨਾ, ਆਪਾਂ 450 ਰੁਪਿਆ ਰੇਟ ਹੈਗਾ, ਕੁਛ ਨਹੀਂ ਹੁੰਦਾ, ਵਧੀਆ ਬਣ ਜੂ ਦਿਹਾੜੀ।
ਓ ਵੱਡੇ ਭਾਈ, ਬਾਈ ਮੈਂ ਪਹਿਲੀ ਵਾਰ ਲੇਟ ਹੋ ਗਿਆ ਯਾਰ।
ਲੇਟ ਕਾਹਦਾ ਹੋ ਗਏ?
ਓਏ ਨਹੀਂ ਯਾਰ, ਮਾੜਾ ਲਾਲਚ ਕਰ।
ਉਹ ਲੇਟ ਕੁਛ ਨਹੀਂ ਹੁੰਦਾ, ਤੂੰ ਮੰਨ ਲਿਆ ਕਰ ਗੱਲ ਮੇਰੀ।
ਓਏ ਆਇਆ ਨਗਦੀ।
ਉਹ ਕਮਾਲ ਆ ਯਾਰ, 2 ਮਿੰਟ ਸਾਹ ਤਾਂ ਲੈ ਲੈ ਤੂੰ।
ਓਏ ਨਹੀਂ ਵੀਰੇ, ਆਇਆ ਯਾਰ।
ਉਹ ਯਾਰ ਕਮਾਲ ਕਰੀ ਜਾਣਾ ਯਾਰ, ਤੇਰੀ ਗੱਲ ਬੜੀ ਗੱਡੀ ਗਲਤ ਆ ਯਾਰ।
ਓਏ ਆਇਆ ਬਾਈ ਯਾਰ, ਚੱਲ ਨਗਦੀ ਆਇਆ ਬਾਈ।
ਉਹ ਮੇਰੀ ਗੱਲ ਸੁਣ ਲੈ, ਮੈਂ ਤਾਂ 10 ਮਿੰਟ ਬੈਠੂੰਗਾ।
ਉਹ ਵੱਡੇ ਭਾਈ, ਪਹਿਲੀ ਬਹੁਤ ਲੇਟ ਆਏ ਆਪਾਂ।
ਉਹ ਲੇਟ ਕਿੰਨਾ ਕੁ ਆ ਗਏ ਯਾਰ, ਕਮਾਲ ਕਰੀ ਜਾਣਾ ਤੂੰ।
ਓਏ ਆ ਚੱਲੀਏ ਨਗਦੀ ਯਾਰ। ਓਏ ਆਇਆ ਯਾਰ, ਕੱਪੜੇ ਲਾ ਯਾਰ, ਚੱਲ ਯਾਰ।
ਤੇਰਾ ਨਹੀਂ ਐ ਲੋਟ ਆਉਂਦਾਗਾ ਸਾਡੇ ਨਾਲ, ਜਿਵੇਂ ਤੂੰ ਕਰਦਾਗਾ ਕਾਹਲ।
ਓਏ ਆਇਆ ਬਾਈ ਬਣ ਕੇ ਨਗਦੀ। ਓਏ ਯਾਰ ਤੂੰ ਆ ਚੱਲੀਏ ਯਾਰ।
ਐ ਕਾਹਲ ਥੋੜੀ ਚੱਲਦੀ ਹੁੰਦੀ ਆ ਤੇਰੀ ਕਰਕੇ।
ਓਏ ਨਹੀਂ ਬਾਈ, ਲੇਟ।
ਤੂੰ ਤਾਂ ਪਤੰਦਰਾ ਅੱਜ ਹੀ ਆ ਕੇ ਲਹੂ ਪੀ ਲਿਆ ਸਾਡਾ।
ਓ ਪਹਿਲੀ ਬਹੁਤ ਲੇਟ ਹੋ ਗਏ ਵੱਡੇ ਭਾਈ, ਆ ਜਾ ਚੱਲੀਏ, ਆ ਜਾ।
ਚਾਹ ਆਉਂਦੀ ਹੈਗੀ, ਚਾਹ ਮੰਗਾਉਨੇ ਆ ਉਤੋਂ, ਫਿਰ ਉਦੋਂ ਬਾਅਦ ਆਊਗਾ ਪਾਣੀ, ਪਾਣੀ ਪੂਣੀ ਪੀ ਕੇ ਫੇਰ ਲੱਗਾਂਗੇ।
ਵੱਡੇ ਭਾਈ, ਤੂੰ ਪਰਸੋਂ ਬਹੁਤ ਤੰਗ ਕੀਤਾ ਉਹਨੂੰ ਕੰਮ ਤੇ, ਤੂੰ ਅੱਜ ਵੀ ਇਹੀ ਗੱਲ ਕਰੇਂਗਾ ਤੂੰ।
ਮੇਰੀ ਗੱਲ ਸੁਣ, ਤੂੰ ਆਰਾਮ ਨਾਲ ਬਹਿ ਜਾ, ਚਿੰਤਾ ਨਾ ਕਰ ਤੂੰ ਮੇਰੇ ਹੁੰਦੇ।
ਉਹ ਮੈਂ ਕੱਪੜੇ ਲਾ ਲਿਆ, ਚੱਲੀਏ ਵੱਡੇ ਭਾਈ, ਆ ਜਾ।
ਉਹ ਕੱਪੜੇ ਕੋਈ ਵੱਡੀ ਗੱਲ ਐ ਇਹ ਕੋਈ ਬਾਹਲੀ?
ਓਏ ਆਇਆ ਨਗਦੀ ਦੀ ਗੱਲ ਐ ਨਹੀਂ।
ਤੂੰ ਤਾਂ ਤਪਾ ਰੱਖਿਆਗਾ ਪਤੰਦਰਾ, ਮੈਨੂੰ ਨੀ ਇਹ ਗੱਲ ਚੰਗੀ ਲੱਗਦੀ ਤੇਰੀ।
ਓ ਬਾਈ ਆਇਆ ਯਾਰ।
ਆ ਜਾ ਨਾ ਯਾ ਹੋਰ ਆ ਜਾ, ਚਾਹ ਪੀ ਕੇ ਲੱਗਾਂਗੇ।
ਓਏ ਹੋ ਯਾਰ, ਓਏ ਆਇਆ ਨਗਦੀ, ਚੱਲੀਏ।
ਚਾਹ ਪੀ ਕੇ, ਜਿਹੜੀ ਗੱਲ ਕਹਿਤੀ ਤੈਨੂੰ ਮੈਂ।
ਉਹ ਗੱਲ ਮੰਨੀ ਤੇ ਵੱਡੇ ਭਾਈ।
ਨਾ ਨਾ, ਮੈਂ ਤਾਂ ਚਾਹ ਪੀ ਕੇ ਲੱਗੂੰਗਾ।
ਓ ਯਾਰ ਗੱਲ,
ਮੇਰੀ ਗੱਲ ਸੁਣ, ਤੂੰ ਬਾਹਲਾ ਨਾ ਧੱਕਾ ਕਰਿਆ ਕਰ।
ਓ ਬਾਈ ਮੇਰੀ ਕਿਸ਼ਤ ਆ, ਮੈਂ ਕਿਸ਼ਤ ਭਰਨੀ ਆ ਨਗਦੀ ਯਾਰ।
ਉਹ ਭਰ ਦਾਂਗੇ ਕਿਸ਼ਤ, ਚਾਹ ਪਾਣੀ ਦਾ ਪੀ ਕੇ।
ਓਏ ਮੇਰੀ ਕਿਸ਼ਤ ਆ ਮੋਟਰਸਾਈਕਲ ਦੀ ਵੱਡੇ ਭਾਈ, ਆ ਜਾ।
ਵੱਡੇ ਭਾਈ, ਵੱਡੇ ਭਾਈ ਲਾ ਰੱਖੀ ਹੈਗੀ। ਮੈਂ ਕਹਿੰਦਾ ਉਹ ਮੈਂ ਤਾਂ ਪਹਿਲੀ ਪੀ ਕੇ ਰਾਜੀ ਆ ਚਾਹ।
ਚਾਹ ਪਾਣੀ ਫਰੀ ਤੇ ਤੂੰ ਕੰਮ ਕਰਨ ਵਾਲਾ, ਫਰੀ ਚਾਹ ਲੈ ਕੇ ਦੂੰ।
ਚਾਹ ਜੱਟ ਪਹਿਲੀ ਪਿਆ ਦਿੰਦੇ ਨੇ ਮੈਨੂੰ ਤਾਂ।
ਆਇਓ ਬਾਈ ਕੰਮ ਕਰ। ਨਹੀਂ ਨਹੀਂ, ਸਾਡੇ ਨਹੀਂ ਜ਼ਿਆਦਾ ਯਾਰ।
ਉਹੀ ਮਰੀ ਜਾਨਾ ਗਾ, ਚਾਹ ਤਾਂ ਉਹ ਪਹਿਲੀ ਪਾ ਗਿਆ।
ਓਏ ਨਹੀਂ ਬਾਈ, ਪਹਿਲਾਂ ਕੰਮ ਕਰ ਫੇਰ।
ਤੁਹਾਨੂੰ ਪਤਾ ਹੀ ਨਹੀਂਗਾ ਕੰਮ ਕਰਨ ਦਾ, ਪਹਿਲੀ ਕਹਿ ਦੇ ਅਗਲੇ ਨੂੰ ਚਾਹ ਪਾਣੀ ਪੀ ਕੇ ਲੱਗਦੇ ਹੁੰਦੇ ਨੇ ਨਾਲੇ।
ਪਹਿਲਾਂ ਘੰਟਾ ਕੰਮ ਤਾਂ ਕਰ ਲੈ, ਚਾਹ ਮੰਗਾ ਲਾਂਗੇ।
ਘੰਟਾ ਲੱਗ ਜਾ ਨਾਲੇ ਹੋਰ ਲੱਗ ਜਾ।
ਆਇਆ ਨਗਦੀ ਯਾਰ।
ਤਪਾ ਰੱਖਿਆ ਤੈਂ।
ਓਏ ਆਇਆ ਵੱਡੇ ਭਾਈ, ਆ ਜਾ।
ਤੇਰੀ ਕਿਸ਼ਤ ਨਾਲ ਤੰਗ ਤਾਂ ਫਿਰ ਹੁਣ ਮਗਾਉਣਾਗਾ, ਪਹਿਲਾਂ ਪੈਸੇ ਲੈ ਕੇ ਫੇਰ ਹੀ ਕੰਮ ਤੇ ਲੱਗਾਂਗੇ।
ਰੱਖਿਆ ਬਾਈ ਯਾਰ। ਹੈਂ? ਓਏ ਕੰਮ ਦਾ ਨਾ ਵੀ ਸਟਾਰਟ ਕਰਿਆ ਪਿਆ ਯਾਰ, ਕੀ ਗੱਲ ਹੈ?
ਉਹ ਮੈਨੂੰ ਲੱਗਦਾ ਇਹਨਾਂ ਨੇ ਪਹਿਲਾਂ ਕੋਈ ਡੱਕਰਿਆ ਲੱਗਦਾ ਓਏ, ਇਹ ਤਾਂ ਅੜਬ ਲੱਗਦੇ ਨੇ ਬੰਦੇ।
ਹੈਂ? ਬੰਦੇ ਪੈਸੇ ਪੂਸੇ ਦੇਣਗੇ ਨਾ ਦੇਣਗੇ?
ਉਹ ਮੈਂ ਤਾਂ ਭਰਾਵਾ ਪੈਸੇ ਲੱਗੇ ਤੋਂ ਬਿਨਾਂ ਨਹੀਂ ਉਹ ਲੱਗਦਾ, ਪੈਸੇ ਲੈਤੇ ਤੋਂ ਬਿਨਾਂ।
ਹੋਰ ਯਾਰ ਹਨਾ, ਪਹਿਲਾਂ ਨਾ ਗੱਲ ਕਰ ਕਰ ਬਾਈ, ਪੈਸੇ ਦੇਵਾਂਗੇ।
ਪਹਿਲਾਂ ਉਹਨੂੰ ਕਿਹਾ ਹੋਇਆਗਾ ਮੈਂ ਪੈਸਿਆਂ ਨੂੰ।
ਅੱਛਾ।
ਆ ਫੋਨ ਉਹਦਾ ਵੀ ਆਇਆ ਲੱਗਦਾ ਮੈਨੂੰ। ਚੱਲ ਇਹ ਤਾਂ ਛੱਡ ਪਰੇ, ਫੇਰ ਹੀ ਦੇਖਾਂਗੇ।
ਯਾਰ ਇਹਦਾ ਕਿਵੇਂ ਕਰੀ ਹੁਣ ਆਪਾਂ?
ਇਹ ਤਾਂ ਮੈਨੂੰ ਲੱਗਦਾ ਮਾਂ ਦਾ ਪੁੱਤਾ ਪਹਿਲਾਂ ਡੱਕਰ ਤੇ ਇਹਨਾਂ ਨੇ ਪੈਸੇ ਲੈ ਕੇ ਹੀ ਲੱਗਾਂਗੇ ਫੇਰ ਕੰਮ ਤੇ।
ਹਾਂ ਸਹੀ ਗੱਲ ਆ ਬਾਬਾ, ਪਹਿਲਾਂ ਨਾ ਗੱਲ ਕਰ ਕਰ ਬਾਈ, ਪਹਿਲਾਂ ਪੈਸੇ ਲਵਾਂਗੇ ਅਸੀਂ ਕਿਤੇ।
ਹੈਂ, ਪੈਸੇ ਲੈ ਕੇ ਤੈਨੂੰ ਮੈਂ ਤਾਈਓ ਕਿਹਾ ਵੀ ਚਾਹ ਪੀ ਕੇ ਤੇ ਪੈਸੇ ਲੈ ਕੇ ਫੇਰ ਲੱਗਾਂਗੇ।
ਹਾਂ ਬਸ ਠੀਕ ਆ ਫਿਰ, ਅੱਡ ਇਹਨੂੰ ਰਹਿਣ ਦੇ ਫਿਰ, ਰਹਿਣ ਦੇ ਬਾਈ, ਫਿਰ ਰਹਿਣ ਦੇ।
ਬੰਦੇ ਖਰਾਬ ਲੱਗਦੇ ਨੇ ਇਹ। ਇਹ ਤਾਂ ਲੋਟ ਨਹੀਂ ਆਉਣਾ ਮੈਥੋਂ ਬਈ, ਪਿੱਛੇ ਮੁੜ ਆਪਦਾ।
ਆਪਾਂ ਕੰਮ ਹੀ ਨਹੀਂ ਕਰਦੇ ਬਈ ਇਹਨਾਂ ਦੇ, ਚੱਲ ਚੱਲੀਏ।
ਹਾਂ ਚੱਲ
ਹੋਰ ਕੀ ਦੇਣਗੇ ਨਾ ਪੈਸੇ?
ਹੋਰ ਬਾਈ,
ਠੀਕ ਆ, ਠੀਕ ਆ।
ਵਧੀਆ ਬਾਈ ਵਧੀਆ।
ਹੋਰ ਬਾਈ ਯਾਰ
ਲੱਗਿਆ ਨਹੀਂ ਕੰਮ ਤੇ?
ਉਹ ਕੰਮ ਤੇ ਭਰਾਵਾ ਤੇਰਾ ਟੋਆ ਪਰ ਹਟ ਗਏ ਨੇ ਬੰਦੇ, ਕੀ ਗੱਲ ਆ?
ਪਹਿਲਾਂ ਪਾਣੀ ਲਿਆ ਬਾਈ ਬਣ ਕੇ ਯਾਰ,
ਪਾਣੀ ਤਾਂ ਮੈਂ ਕੋਈ ਨਹੀਂ ਮੰਗਾਉਣਾ, ਉਹ ਟੋਆ ਦਿਖਾਉਣਾ ਤੁਹਾਨੂੰ ਮੈਂ ਕਿਰਾ।
ਦਿਖਾ ਦੇ
ਇਹ ਬਾਈ ਪਹਿਲਾਂ ਛੱਡਿਆ ਪਿਆ, ਕੀ ਗੱਲ ਆ ਯਾਰ?
ਇਹਦੀ ਵੀ ਹੈਗੀ ਹੈ ਕਹਾਣੀ ਕੋਈ।
ਹੂੰ
ਕਿਵੇਂ ਆ ਕਹਾਣੀ ਇਹ।
ਕਹਾਣੀ ਇੱਕ ਤਾਂ ਆਇਆ ਤੁਸੀਂ ਲੇਟ।
ਤੂੰ ਪੈਸੇ ਪੂਸੇ ਰੌਲਾ ਕਾ ਪੈਂਦਾ? ਅੱਛਾ
ਉਹ ਲੇਟ ਤਾਂ ਬਾਈ ਯਾਰ ਪਤਾ ਕੀ ਗੱਲ ਹੈ, ਬੰਦੇ ਨਹੀਂ ਮਿਲੇ।
ਉਹ ਕੱਲ ਵਾਲੇ ਬੰਦੇ ਵੀ ਯਾਰ ਆਈ ਸੀ ਉਹ।
ਗੱਲ ਬਾਤ ਆ ਬਾਈ ਦੀ
ਉਹ ਯਾਰ ਉਹ ਬੰਦੇ ਕੰਮ ਨਹੀਂ ਕਰਦੇ ਸੀ ਯਾਰ, ਤਾਂ ਮੋਬਾਈਲ ਦੇ ਇੱਕ ਪੈਸੇ ਮੰਗਦੇ, ਮੇਰੇ ਬੁੜੇ ਨੇ ਕਹਿਤਾ ਵੀ
ਅੱਛਾ ਬਾਈ ਯਾਰ ਫਿਰ ਪੈਸਿਆਂ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਚੱਲਣੀ ਗੀ।
ਕਿ ਪੈਸੇ ਦਾ ਰੌਲਾ?
ਪੈਸੇ ਤਾਂ ਕੋਈ ਨਹੀਂ ਕਰ ਲਾਂਗੇ, ਤੁਸੀਂ ਟੋਆ ਤਾਂ ਪੱਟਣ ਲੱਗੋ।
ਉਹ ਐ ਨਹੀਂ ਬਾਈ, ਪਹਿਲਾਂ ਪੈਸੇ ਦਾ ਹੱਲ ਕਰਕੇ ਦੇ ਕੋਈ।
ਉਹ ਆ ਫਿਰ ਪੈਸਿਆਂ ਦਾ ਹੱਲ ਵੀ ਕਰ। ਚੱਲ ਤੂੰ ਐਂ ਕਰ, ਸਾਵੇਂ ਆ ਕੇ ਬਹਿਨੇ ਆ ਉੱਥੇ
ਉਹ ਚੱਲ ਸਾਹਮਣੇ ਆਇਆ।
ਚਲ ਆਜੋ ਸਾਹਮਣੇ ਆ ਜਾਓ, ਸਾਹਮਣੇ ਆ ਜਾਓ।
ਕਿੱਕਰ ਥੱਲੇ। ਪਾਣੀ ਲਿਆ ਬਾਈ ਬਣ ਕੇ ਯਾਰ।
ਪਾਣੀ ਮੈਂ ਕਰਦਾ ਫੋਨ ਮੇਰੇ ਭਾਈ ਨੂੰ। ਚੱਲ ਕਰਦੇ ਆਉਂਦਾ ਪਾਣੀ ਦਾ।
ਆ ਜਾ ਬਾਈ, ਆ ਜਾ ਯਾਰ।
ਹੋਰ ਯਾਰ ਬਾਈ ਬਣ ਕੇ ਯਾਰ ਐਂ ਤਾਂ ਨਹੀਂ ਗੱਲ ਚੱਲਣੀ, ਪਹਿਲਾਂ ਪੱਟਿਆ ਪਿਆ ਆਹ ਵਿਚਾਲਾ ਹੋ ਗਿਆ, ਛੱਡ ਕੇ ਗਏ ਨੇ।
ਉਹ ਯਾਰ ਇਹ ਪੱਟਣ ਤਾਂ ਲੱਗੇ ਸੀ, ਬੰਦੇ ਖਲੋਟੇ ਨਿਕਲੇ ਯਾਰ,
ਅੱਛਾ
ਸੁਣਦਾ ਨਹੀਂ ਵੱਡੇ ਭਾਈ ਦਾ ਰੌਲਾ ਪੈਸੇ ਦਾ ਪਿੱਛੇ ਆ।
ਕੰਮ ਨਹੀਂ ਆਉਂਦਾ ਸੀ ਉਹਨਾਂ ਨੂੰ, ਤਾਂ ਦਵੱਲਿਆ ਮੇਰੇ ਬੁੜੇ।
ਅੱਛਾ, ਸਾਨੂੰ ਤਾਂ ਐ ਹੋ ਗਿਆ ਵੀ ਇਹ ਗੱਲ ਕੀ ਐ, ਅਸੀਂ ਤਾਂ ਤਾਈਓ ਨਹੀਂ ਲੱਗੇਗੇ।
ਉਹ ਪੇਮੈਂਟ ਨਾ
ਆ ਹੁਣ ਮੈਂ ਬੁੜੇ ਨੂੰ ਤੁਹਾਡੇ ਨੂੰ ਫੋਨ ਕਰਿਆ ਸੀ, ਵੀ ਪੈਸੇ ਦੇ ਦੇ, ਉਹ ਕਹਿੰਦਾ ਆਉਣਾ, ਉਹ ਨਹੀਂ ਆਇਆ ਹਲੇ ਤੱਕ।
ਪਰਸੋਂ ਨੂੰ ਕਹਿੰਦੇ ਸੀ ਪੈਸੇ ਉਹ।
ਅੱਛਾ, ਤਾਈਓ ਨਹੀਂ ਲੱਗੇ ਬਾਈ।
ਚੱਲ ਉਰੇ ਬਾਈ, ਉਰੇ ਬਾਈ, 2 ਮਿੰਟ ਤਾਂ ਯਾਰ ਗੱਲਬਾਤ ਕਰਦੇ ਆਂ।
ਪਾਣੀ ਲਿਆਓ ਕੋਈ ਬਾਈ ਬਣ ਕੇ।
ਪਾਣੀ ਦਾ ਮੈਂ ਕਰਦਾ ਫੋਨ।
ਫੋਨ ਕਰ ਦੇ।
ਹੋਰ ਬਾਈ ਯਾਰ, ਪਾਣੀ ਤਾਂ
ਚਾਹ ਵੀ ਆਊ, ਪਾਣੀ
ਬਾਈ ਬਣ ਕੇ ਤੂੰ
ਨਹੀਂ ਪੀਣੀ ਚਾਹ।
ਵੀ ਆਊ।
ਚਾਹ ਤਾਂ ਲਿਆ ਯਾਰ, ਚਾਹ ਕਿਉਂ ਨਹੀਂ ਲਿਆਉਂਦਾ ਤੂੰ?
ਓਏ ਉਹ ਵੱਡੇ ਭਾਈ ਆਉਂਦੀ ਆ ਚਾਹ, ਪਾਣੀ ਵੀ ਆਉਂਦਾ ਹੈਗਾ।
ਚਾਹ ਪੀ ਕੇ ਲੱਗਾਂਗੇ ਅਸੀਂ ਯਾਰ।
ਬਾਈ ਫੋਨ ਕਰ ਦੇ ਵੱਡੇ ਭਾਈ,
ਚਾਹ ਪਾ ਕੇ ਕੋਈ ਨਹੀਂ, ਮੈਂ ਚਾਹ ਮੰਗਾਉਣਾ,
ਮੇਰੀ ਗੱਲ ਸੁਣ, ਚਾਹ ਲਿਆ, ਚਾਹ
ਓ ਤੂੰ ਘਰੇ ਘਰੇ
ਤੁਸੀਂ
ਪੀ
ਫੋਨ ਕਰ ਦੇ।
ਪਹਿਲਾਂ ਕੰਮ ਤੇ ਤਾਂ ਲੱਗੋ ਯਾਰ, ਕੰਮ ਦਾ।
ਕੇ ਲੱਗਾਂਗੇ। ਚੱਲ ਲੱਗਾਂਗੇ, ਤੂੰ ਚਾਹ ਕਰ, ਫੋਨ ਕਰ।
ਹਾਂ, ਉਹਦਾ ਕਰਦਾ ਫੋਨ ਮੈਂ, ਤੁਸੀਂ ਟੋਆ ਦਾ ਪੱਟੋ ਮਾੜਾ ਮੋਟਾ।
ਟੋਆ ਪੱਟਾਂਗੇ, ਤੈਨੂੰ ਦਿਖਾਵਾਂਗੇ ਹੱਥ ਨੂੰ ਵੀ ਕਿੰਨਾ ਕੁ ਪੱਟਦੇ ਆ।
ਉਹ ਤੁਸੀਂ ਤਾਂ ਦੂਜੇ ਨੂੰ ਵੀ ਐ ਲੱਗਦੇ, ਉਹਨਾਂ ਨੂੰ ਵੀ ਅੜਬ ਲੱਗਦੇ ਤਾਂ।
ਨਹੀਂ ਯਾਰ, ਇਹ ਗੱਲ ਨਹੀਂ ਹੈਗੀ, ਅਸੀਂ ਤਾਂ ਪੂਰਾ ਕਲੀਅਰ ਕੰਮ ਕਰਕੇ ਜਾਵਾਂਗੇ ਤੁਹਾਡਾ।
ਓਏ ਨਹੀਂ ਯਾਰ, ਐਵੇਂ ਗੱਲ ਨਹੀਂ ਬਾਈ,
ਠੀਕ ਹੈ, ਠੀਕ ਹੈ, ਚੱਲ ਮੈਂ ਕਰਦਾ
ਪਹਿਲਾਂ ਚਾਹ ਪਾਣੀ ਪੀ ਲਾਂਗੇ, ਫੇਰ ਲੱਗ ਜਾਂ ਕੰਮ।
ਚੱਲ ਕਰ ਫੋਨ ਬਾਈ ਬਣ ਕੇ।
ਫੋਨ ਚਾਹ ਪਾਣੀ।
ਫੋਨ ਕਰ ਦੇ ਬਾਈ ਤੇਰੇ ਭਾਈ ਨੂੰ।
ਹਾਂ, ਚਲੋ ਤੁਸੀਂ ਕੰਮ ਤੇ ਲੱਗੋ ਪਹਿਲਾਂ।
ਲੱਗਦੇ ਆ, ਚੱਲ।
ਤੂੰ ਪਹਿਲਾਂ ਫੋਨ ਤਾਂ ਕਰ ਦੇ ਬਾਈ ਯਾਰ।
ਹਾਂ ਆ
ਹੋਰ ਫੋਨ ਕਰ ਉਹਨੂੰ।
ਤੇ ਲੱਗੋ, ਮੈਂ ਕਰਦਾ ਫੋਨ।
ਚੱਲ ਕੋਈ ਨਹੀਂ ਬਾਈ, ਲੱਗਦਾ ਕੰਮ ਚੰਗਾ।
ਚੱਲ ਲੱਗਦੇ ਆ।
ਭੈਣ ਦੇ ਯਾਰ, ਮੈਨੂੰ ਲੱਗਦਾ ਬੰਦੇ ਵੀ ਉਹਦੇ ਵਰਗੇ ਟੱਕਰ ਗਏ।
ਆ ਜਾ ਹੁਣ ਲੱਗਣੀ ਪਊ।
ਸਾਡੇ ਵਾਲ ਨੂੰ ਕਰਦਾ ਫੋਨ।
ਭੈਣ ਦੇ ਯਾਰ ਦਾ ਉਹੀ ਕੰਮ ਹੋ ਗਿਆ।
ਹੈਲੋ,
ਧੁੱਪ ਬਹੁਤ ਆ।
ਉਹ ਤੈਨੂੰ ਇਦੂ ਚੱਜ ਦੇ ਬੰਦੇ ਮਿਲੇ ਨਹੀਂ ਤਾਂ ਉਹਨਾਂ ਨੂੰ ਵੀ ਖਰਾਬ ਲੱਗਦੇ ਨੇ। ਹੋਰ ਕੋਈ ਚੱਜ ਦੇ ਆਪਣਾ ਕੰਮ ਸਿਰ ਤੇ ਆ ਰਿਹਾ ਹੈਗਾ, ਕੰਮ ਨਹੀਂ ਆਪਣਾ ਨਿਬੜਨਾ। ਇਹ ਤਾਂ ਪਹਿਲੀ ਉਹਨਾਂ ਨੂੰ ਵੀ ਉਹ ਲੱਗਦੇ ਨੇ, ਢੀਠ ਲੱਗਦੇ ਨੇ। ਐਂ ਕਰੀ, ਇੱਕ ਕਾਲੀ ਜਿਹੀ ਚਾਹ ਬਣਾ ਲਈ ਤੇ ਆਹ ਪਾਣੀ ਦਾ ਕੈਂਪਰ ਲਈ ਇੱਕ, ਬਰਫ ਨਾ ਪਾ ਕੇ ਲਈ, ਤੱਤਾ ਪਾਣੀ ਪਿਆਵਾਂਗੇ ਇਹਨਾਂ ਨੂੰ। ਹਾਂ ਚੱਲ ਠੀਕ ਹੈ, ਚੰਗਾ ਜੱਗੀ। ਹਾਂ ਜੱਗੀ, ਇੱਕ ਗੱਲ ਹੋਰ ਜੱਗੀ, ਮੈਂ ਤੈਨੂੰ ਐਂ ਕਹਿਣਾ ਮਾਂ ਆਈ ਨਾ ਹਜੇ 10-15 ਮਿੰਟ, ਮੈਂ ਇਹਨਾਂ ਦਾ ਕੰਮ ਦੇਖਦਾ ਵੀ ਕਿਵੇਂ ਕੰਮ ਕਰਦੇ ਨੇ। ਹਾਂ ਠੀਕ ਹੈ, ਓਕੇ।
ਇਹ ਤਾਂ ਮੈਨੂੰ ਮਾਰਨਗੇ ਭੁੱਖਾ, ਮੈਨੂੰ ਐ ਲੱਗਦਾ ਗੁਰਦੀਪ ਸਿੰਘ ਹੈ।
ਬਾਬਾ ਸੀਟ ਉੱਤੇ ਨਾ ਜਮੀ ਚਾਹ ਬਣਾਦਾ।
ਸਰੀਰ ਇਹ ਤਾਂ ਬੜਾ ਔਖਾ ਹੋ ਗਿਆ, ਚਾਹ ਪਾਣੀ ਨਹੀਂ ਲਿਆਉਂਦੇ ਯਾਰ ਬੜਾ।
ਹੋਰ ਯਾਰ
ਉਹ ਚਾਹ ਤਾਂ ਲਿਆ ਦੇ ਬਾਈ।
ਜਮੀ।
ਉਹ ਕਰਿਆ ਮੈਂ ਫੋਨ ਆਪਦੇ ਭਾਈ ਨੂੰ, ਆਉਂਦਾ
ਹੈਂ
ਕਦੋਂ ਕਰਿਆ ਬਾਈ ਤੈਂ ਫੋਨ?
ਆਉਂਦਾ ਜੱਗੀ ਸਾਡੇ ਵਾਲਾ।
ਬਾਈ ਬਣ ਕੇ ਭੁੱਖੇ ਮਰ ਗਏ ਯਾਰ, ਐ ਤਾਂ ਦੇਖ ਲਿਆ ਕਰੋ, ਕਾਲਜਾ ਕੱਢ ਲੈਂਦੀ ਆ ਕਹੀ, ਕਾਲਜਾ ਕੱਢ ਲੈਂਦੀ ਆ ਕਹੀ ਨਾ ਸਾਨੂੰ ਪਤਾ।
ਠੰਡਾ ਪਾਣੀ ਲਿਆਊ ਤੇ ਠੰਡਾ ਪਾਣੀ ਲਿਆਊ ਤੇ ਕੱਚੇ ਦੁੱਧ ਵਰਗੀ ਚਾਹ ਲਿਆਊਗਾ। ਨਾ ਨਾ, ਆਉਂਦੀ ਆ ਚਾਹ, ਤੁਸੀਂ ਕੰਮ ਤੇ ਲੱਗੋ।
ਕਿੱਥੇ ਫਸਾਤਾ ਗੁਰਦੀਪ ਨੂੰ, ਕਿਹਾ ਸੀ ਮੈਂ ਵੀ ਹਟ ਜਾ, ਉਹ ਪੰਗਾ ਨਾ ਲਿਆ ਕਰ।
ਉਹ ਵੱਡੇ ਭਾਈ, ਕਿਸ਼ਤ ਭਰਨੀ ਆ, ਕੀ ਕਰੀਏ?
ਉਹ ਟੋਏ ਇੱਥੇ ਟੋਆ ਪਤਾ ਕਿੰਨਾ ਔਖਾ ਹੈਗਾ ਪੱਟਣਾ ਬਾਈ।
ਓਏ ਆਉਂਦਾ ਕਿਸ਼ਤ ਦੀ, ਕੋਈ ਨਹੀਂ ਕੋਈ ਨਹੀਂ।
ਕਿਸ਼ਤਾਂ ਭਰਨੀਆਂ ਕਿੰਨੇ ਨੇ?
ਚਾਹ ਨੂੰ ਤਾਂ ਕਹਿਤਾ ਤੂੰ,
ਉਹ ਬਾਈ ਮੇਰੀ ਕਿਸ਼ਤ ਆ, ਉਹ ਕਿਸ਼ਤ ਵਾਲਾ ਫੋਨ ਕਰਿਆ ਮੈਨੂੰ ਹੈ।
ਉਹ ਕਿਸ਼ਤ ਮੈਂ ਕਿਹਾ ਉਹਨਾਂ ਦੇ ਬੁੜੇ ਨੂੰ ਫੋਨ। ਤੂੰ ਟੋਆ ਪੱਟ ਕੇ ਨਾ ਇਹਨੂੰ ਦਿਖਾਈਏ ਵੀ ਇਹਨੂੰ ਐ ਲੱਗਦਾ ਵੀ ਉਹੀ ਨੇ ਫੁੱਦੂ ਜੇ ਬੰਦੇ।
ਗਦਾ ਗਦਾ
ਵਾਹ ਉਹ ਬਾਈ, ਇਹਦਾ
ਨਵੇੜ ਦੋ ਗਦਾ ਗਦਾ ਕੰਮ।
ਵਾਹ ਉਹ ਤੇਰੇ 20 ਟੋਏ ਪੱਟੇ
ਅਸੀਂ 5 ਮਿੰਟਾਂ ਹੀ ਕਰਨਾ ਵੀ ਚੱਲ ਚਾਹ ਪਿਆ ਨਾ ਤੇਰਾ ਇੱਕ ਵਾਰੀ।
ਚਾਹ ਤਾਂ ਆ ਗਈ, ਪਾਣੀ ਵੀ ਆ, ਚਾਹ ਪਾਣੀ ਵੀ ਠੰਡਾ ਆਊਗਾ,
ਨੇ। ਹੋਰ ਯਾਰ ਲਹੂ
ਠੰਡਾ ਪਾਣੀ ਬਾਈ ਯਾਰ ਹੋ ਜਾਏਗਾ।
ਚਾਹ ਵੀ ਵਧੀਆ ਆਊਗੀ।
ਪਾਣੀ ਲਿਆ ਦੀ ਚੱਜ ਦਾ ਬਾਈ ਬਣ ਕੇ,
ਹਾਂ ਆਉਂਦਾ ਸਾਡੇ ਵਾਲਾ ਜੱਗੀ, ਮੈਂ ਕਰਿਆ ਫੋਨ, ਕੋਈ ਨਹੀਂ
ਬਾਈ ਬਣ ਕੇ ਬਸ।
ਬਸ ਠੀਕ ਆ ਬਾਈ, ਠੀਕ ਆ।
ਆਉਣਾ, ਮੈਂ ਉੱਧਰ ਜਾ ਕਰਦਾ ਫੋਨ,
ਹੋਰ ਯਾਰ ਭੈਣ
ਚੰਗਾ
ਫੇਰ ਕਰਦਾ ਫੋਨ।
ਦੇ ਯਾਰ ਦਾ ਚਾਹ ਵੀ ਨਹੀਂ ਪਿਆ ਸਕਦੇ ਤੁਸੀਂ।
ਭੁੱਖੇ ਮਾਰਦੇ ਵੱਡੇ ਭਾਈ ਦਾ ਯਾਰ,
ਹੋਰ ਲਹੂ ਪੀ ਲਿਆ।
ਇਹ ਤਾਂ ਨਗਦੀ ਨਹੀਂ ਹਟਦਾ। ਕਹਿੰਦਾ ਕੰਮ ਸੀ ਲੱਗ ਜਾ, ਇਹ ਕੰਮ ਲੱਗ ਜਾ, ਕੰਮ ਲੱਗ ਜਾ।
ਨਗਦੀ ਕੀ ਟੋਆ ਦਾ ਪੱਟੋ, ਮੈਨੂੰ ਵੀ ਲਾਂਬੇ ਦਵਾਈ ਜਾਂਦੇ, ਲਾਂਬਾ ਦਵਾ ਦਾ।
ਓਏ ਕੋਈ ਨਾ ਨਗਦੀ
ਆਉਂਦਾਗਾ ਚਾਹ ਵਾਲਾ? ਮੈਨੂੰ ਤਾਂ ਨਹੀਂ ਲੱਗਦਾ ਹੈ।
ਆਊਗਾ, ਪਾਣੀ ਲੈ ਕੇ ਵੀ ਆਊਗਾ, ਆਊਗਾ।
ਚੱਲ। ਸਾਡੇ ਵਾਲਾ ਵੀ ਤਪਾਉਂਦਾ ਹੈਗਾ ਵੀ 10 ਮਿੰਟ ਤਾਂ ਹਜੇ ਦਾ ਦਿਹਾੜੀ ਨੂੰ ਹੋਇਆ, ਹਜੇ 9 ਨਹੀਂ ਵੱਜਣੇ ਤੇ ਪਹਿਲੀ ਚਾਹ ਦਾ। ਉਹ ਤਾਂ ਆਪ ਉਹਨਾਂ ਵਰਗਾ ਹੋ ਰਿਹਾ ਵੀ ਅਗਲੇ ਨੂੰ ਕਹਿੰਦਾ ਨਹੀਂ ਭਾਈ ਕੰਮ ਕਰੋ ਪਹਿਲਾਂ ਵੀ ਦੱਸ। ਹੁਣ ਨਾਲੇ ਮੈਂ ਉੱਥੇ ਫਿਰਦਾ ਸੀਗਾ, ਕੰਮ ਗਿਆ ਸੀ ਜ਼ਰੂਰੀ, ਮੈਨੂੰ ਤਪਾ ਲਿਆ ਉਹਨੇ।
ਅੱਛਾ। ਜਿਹੜਾ ਜਵਾਕ ਜਿਹਾ ਭੇਜ ਜੱਗੀ ਚਾਹ ਪਾਣੀ ਲੈਣ, ਇੱਕ ਇਹ ਬੰਦੇ ਭੈਣ ਦੇ ਪਤਾ ਨਹੀਂ ਕਿੱਥੋਂ ਲਿਆਂਦੇ ਨੇ ਕਿੱਥੋਂ ਨਾ, ਇਹ ਨਹੀਂ ਕੰਮ ਕਰਦੇ। ਆ ਗਿਆ?
ਆ ਗਿਆ।
ਕਿੱਥੇ ਖੜ ਗਿਆ ਸੀ?
ਮੈਂ ਕੰਮ ਗਿਆ ਸੀਗਾ, ਤੂੰ ਆਪ ਨਹੀਂ ਲਿਆ ਸਕਦਾ ਯਾਰ।
ਉਹ ਕਿੱਥੋਂ ਲਿਆਂਦੇ ਨੇ ਬੰਦੇ?
ਇਹਦਾ ਉੱਥੋਂ ਫਾਫੜਿਆਂ ਤੋਂ ਨੇ।
ਬੰਦੇ ਕੰਮ ਦੇ ਤਾਂ ਹੈ ਨਹੀਂ ਇਹ। ਇਹਦਾ ਮਸਾਂ ਲਾਏ ਨੇ, ਘੰਟਾ ਹੋ ਗਿਆ ਲੜਾਈ ਕਰਕੇ ਲਾਏ ਨੇ ਕੰਮ ਤੇ, ਚਾਹ ਪੰਗੀ ਇਹਦੇ ਨੇ।
ਕਿਉਂ, ਕੀ ਹੋ ਗਿਆ? ਚਾਹ ਨੂੰ ਤੂੰ ਅੱਡ ਦਵਾ ਦਵਾ ਫੋਨ ਕਰਤਾ, ਦੱਸ ਕੰਮ ਤਾਂ ਕਰਾ ਲਾ ਪਹਿਲਾਂ ਉਹਨਾਂ ਤੋਂ।
ਓਏ ਫਿਰ ਜਦੋਂ ਇਹ ਮੇਰੇ ਗਲ ਪਈ ਜਾਂਦੇ ਨੇ, ਆ ਬਾਈ ਮੇਰੇ ਲਈ ਖੜਾ, ਘੰਟਾ ਹੋ ਗਿਆ, ਪੁੱਛ ਕੇ ਦੇਖ।
ਆ ਲੈ ਵੱਢ ਦੇ ਉਹਨਾਂ ਫਾਹਾ ਫਿਰ। ਮੈਨੂੰ ਨਾ ਫੋਨ ਲਾਇਆ ਕਰ, ਆਪ ਹੀ ਲਿਆਇਆ ਕਰ।
ਉਹ ਆਜੋ ਚਾਹ ਪੀ ਲੋ,
ਚੱਲ ਮੈਂ ਵੀ ਆਉਣਾ ਸੀ।
ਆਜੋ ਚਾਹ ਪੀ ਲੋ, ਆਜੋ। ਹੈਂ ਇਧਰ ਪਾਉਣੇ ਪੌਣੇ ਕਿਤੇ। ਓਏ ਆਜੋ ਚਾਹ ਪੀ ਲੋ। ਉਹਦੇ ਵਿੱਚ ਆਓ,
ਪੀਨੇ ਆ ਬਾਈ, ਪੀਨੇ ਆ, ਆ ਜਾਓ ਸਾਹਮਣੇ, ਆ ਜਾਓ ਕਿੱਕਰ ਥੱਲੇ।
ਆਜੋ ਆਜੋ ਉਧਰ ਕਿੱਕਰ ਥੱਲੇ ਆਜੋ, ਪਾਣੀ ਵੀ ਲਿਆਂਦਾ।
ਅੱਛਾ, ਕਿੱਕਰ ਥੱਲੇ ਆ ਜਾਓ।
ਠੀਕ ਆ ਬਾਈ ਯਾਰ।
ਚਲੋ ਮੁੰਡਿਓ।
ਆ ਜਾ ਨਗਦੀ ਚੜ।
ਆ ਫੋਨ ਇੱਕ ਹੋਰ ਆ ਗਿਆ ਭੈਣ ਦੇ ਯਾਰ ਦਾ।
ਉਹ ਪੀ ਲੋ ਚਾਹ, ਆਜੋ।
ਚੱਲ ਯਾਰ ਬਾਈ ਯਾਰ, ਸਾਡੇ ਵਾਲਾ ਮੈਨੂੰ ਗਾਲਾਂ ਦੇਈ ਜਾਂਦਾ।
ਪੀਨੇ ਆ। ਹੈਲੋ।
ਆਇਆ ਬਾਈ, ਚਾਹ ਪੀ ਲੋ ਯਾਰ।
ਇਹਨੂੰ ਫੋਨ ਕਰਿਆ ਸੀ ਮੈਂ, ਫੋਨ ਆਇਆ, ਘੰਟਾ ਲਾਤਾ
ਪਤਾ ਚਾਹ ਮੰਗਾ ਲੈ ਗਿਆ ਘੰਟੇ ਬਾਅਦ ਯਾਰ ਬਾਈ।
ਓ ਯਾਰ ਬਾਈ, ਹੈਲੋ,
ਵੀ ਬੰਦੇ ਹੀ ਪਤਾ ਨਹੀਂ ਕਿਹੇ ਬਾਈ ਤੁਸੀਂ ਤਾਂ ਯਾਰ।
ਆ ਬੇਇੱਜ਼ਤੀ ਕਰਾਦੀ, ਘੰਟਾ ਹੋ ਗਿਆ ਮੈਨੂੰ
ਮੈਂ ਚਾਹ ਨਾ ਪਾਣੀ।
ਓ ਯਾਰ ਬਾਈ ਬਣ ਕੇ ਯਾਰ ਚਾਹ ਨੇ ਮਾਰਤੀ, ਪਹਿਲਾਂ ਚਾਹ ਲੇਟ ਕਰੀ ਆ ਤੁਸੀਂ ਨੇ।
ਚਾਹ ਚਾਹ ਕਰਦੇ ਨੂੰ। ਕਿੱਥੇ ਖੜ ਗਿਆ ਸੀਗਾ?
ਉਹ ਯਾਰ ਇਹ ਮੈਨੂੰ ਗਾਲਾਂ ਦੇਈ ਜਾਂਦਾ, ਕਹੇ ਜੇ ਬੰਦੇ ਫੜ ਕੇ ਲਿਆ।
ਕਹੇ ਹੀ ਹੈ ਕਿ ਬੰਦੇ ਕੰਮ ਦੇਖੀ ਤੂੰ ਟੋਆ ਹੁੰਦਾ।
ਕੰਮ ਦਾ ਕੀ ਯਾਰ,
ਕੰਮ ਕਿਉਂ ਨਹੀਂ ਹੋਊਗਾ? ਟੋਏ ਤੇ ਖਾਵਾਂਗੇ ਬੱਟ ਅਸੀਂ ਆਥਣ ਨੂੰ।
ਤਾਂ ਮੇਰੀ ਬੇਇੱਜ਼ਤੀ ਕਰਾ
ਹੋਰ ਯਾਰ ਘੰਟਾ ਹੋ ਗਿਆ ਚਾਹ ਚਾਹ ਕਰਦੇ ਨੂੰ।
ਚਾਹ ਪਿਆ ਯਾਰ ਪਤੰਦਰਾ, ਚਾਹ
ਚਾਹ ਪਾ
ਪਾ ਦੇ ਯਾਰ ਇਹਨਾਂ ਨੂੰ ਚਾਹ।
ਬਿਨਾ ਮਾਰ, ਚਾਹ ਬਿਨਾ ਮਾਰ।
ਬਾਈ ਯਾਰ ਤੜਕੇ ਮਾੜਾ ਮੋਟਾ ਖਾ ਪੀ ਲੈਣਾ ਯਾਰ।
ਮਾਮਾ ਮੈਂ ਉਹ ਤਾਂ ਕੰਮ ਛੱਡ ਕੇ ਆਇਆ ਆਪਦਾ ਯਾਰ।
ਕਿੱਥੋਂ ਛੱਡੇ ਤੁਸੀਂ ਤਾਂ ਊਂ ਹੀ ਮਾਰੀ ਜਾਂਦੇ ਦੋਨੇ ਭਾਈ, ਫੁੱਦੂ ਬਣਾਈ ਜਾਂਦੇ।
ਓਏ ਇਹਦਾ ਨਿਆਣਾ ਇਹਦਾ ਪੜਦਾ।
ਓਏ ਤਾਂ ਨਹੀਂ
ਗਾਲਾਂ 'ਚ ਪੈਸੇ ਤਾਂ ਲਿਆ ਤੂੰ ਯਾਰ, ਕਿਸ਼ਤ ਭਰਨੀ ਆ ਮੁੰਡੇ ਨੇ
ਬਾਈ, ਮੈਂ ਕਿਸ਼ਤ ਭਰਨੀ ਆ ਵੱਡੇ ਬਾਈ, ਪੈਸੇ ਲਿਆ ਤੇ
ਆ ਬਾਈ ਸਾਡੇ ਵਾਲੇ ਨਾਲ ਗੱਲ ਕਰ ਲਓ।
ਬਾਈ ਯਾਰ, ਮੈਂ ਕਿਸ਼ਤ ਭਰਨੀ ਸੀ ਯਾਰ।
ਬਾਈ, ਕਿਸ਼ਤ ਭਰਨੀ ਆ।
ਉਹ ਇਹਨਾਂ ਨੂੰ 5000 ਰੁਪਏ ਲਿਆ ਦੀ, ਮੈਂ ਉਧਰ ਦੂਸਰੇ ਖੇਤ ਜਾਣਾਗਾ, ਇਹਨਾਂ ਨੂੰ ਦੇ ਦੀ ਰੁਪਏ।
ਉਹ ਨਹੀਂ ਯਾਰ, ਬੰਦਾ ਭੈਣ ਦਾ ਮੂੰਹ ਨਾ ਭਾਜੇ ਮੇਰਾ।
ਨਹੀਂ ਭੱਜਦਾ ਕੋਈ ਨਹੀਂ, ਮੈਂ ਹੁਣ ਚਾਹ ਵੀ ਆ ਗਈ, ਪਾਣੀ ਵੀ ਆ ਗਈ।
ਬਾਈ ਬਣ ਕੇ 5000 ਰੁਪਏ ਲਿਆ ਦੀ, ਕਿਸ਼ਤ ਭਰਨੀ ਆ।
ਨਾ ਨਾ ਆਜੂ, ਸਾਰਾ ਕੁਛ ਆਜੂ, ਮੈਂ ਉਧਰ ਜਾਣਾ, ਇਹਨੂੰ ਫੜਾ ਜੂ, ਇਹ ਤੁਹਾਨੂੰ ਫੜਾ ਦੂਗਾ।
ਪਾਣੀ ਤਾਂ ਗਾਲ ਦੇ ਫਿਰ।
ਪਾਣੀ ਆਉਂਦਾ, ਪਾਣੀ ਲਿਆ,
ਪਾਣੀ ਲਿਆ ਦਾਨੇ ਆ ਬਾਈ,
ਹੋਰ
ਪਾਣੀ ਚੱਕ ਕੇ ਲਿਆ।
ਬਾਈ ਮੈਂ
ਯਾਰ, ਪਾਣੀ ਬਿਨਾ
ਕੰਮ ਤਾਂ ਕਰੋ
ਕਿਸ਼ਤ ਭਰਨੀ ਯਾਰ।
ਪਾਣੀ ਇੱਥੇ ਮੋਟਰਸਾਈਕਲ ਤੇ ਪਿਆ ਟੰਗਿਆ।
ਯਾਰ, ਅਸੀਂ ਅੱਗੇ ਝੋਨਾ ਲਾਉਣਾ
ਜੱਗੀ
ਟੰਕੀ ਪਿਆ।
ਯਾਰ।
ਲਿਆ ਜਾ ਕੇ ਪਾਣੀ ਲਿਆ ਯਾਰ ਜਾ ਕੇ।
ਲਿਆ ਦਾਨਾ ਬਾਈ ਮੈਂ।
ਹੋਰ ਯਾਰ,
ਬਾਈ ਮੇਰੀ ਕਿਸ਼ਤ ਆ ਯਾਰ।
ਕੋਈ ਨਹੀਂ, ਦਿੰਨੇ ਰੁਪਈਏ।
ਹਾਂ ਲਿਆ ਕੇ ਦੇ ਦੇ ਬਾਈ ਬਣ ਕੇ ਛੇਤੀ।
ਹਾਂ ਕੋਈ ਨਹੀਂ, ਮੈਂ ਕਰਦਾ ਗੱਲ।
ਹਾਂ ਬਾਈ।
ਇਹਦਾ ਮੈਂ ਤੈਨੂੰ ਉਹਨਾਂ ਕੋਲ ਕਹਿਤਾ ਰੁਪਈਏ ਰੁਪੂਏ ਕੁਛ ਨਹੀਂ ਦੇਣੇ ਇਹਨੂੰ, ਪਹਿਲਾਂ ਕੰਮ ਕਰਦਾ।
ਹੁਣ ਬਾਈ ਇਹ ਮੈਨੂੰ ਤਪਾਈ ਜਾਣਗੇ ਯਾਰ।
ਨਹੀਂ ਕੁਛ ਨਹੀਂ ਨਾ, ਮੈਂ ਉਹਦਾ ਬਾਈ ਆਉਂਦਾ, ਬੈਂਕ 'ਚ ਗਿਆ, ਲਿਆ ਕੇ ਦੇਊ।
ਠੀਕ ਆ, ਠੀਕ ਆ, ਠੀਕ ਆ।
ਇਹਨਾਂ ਪਹਿਲਾਂ ਕੰਮ ਕਰਾ, ਫਿਰ ਦੇਖਾਂਗੇ ਇਹਨਾਂ ਦਾ। ਤੈਨੂੰ ਪਤਾ ਨਹੀਂ ਬੋਲੇ ਬੰਦਾ, ਤੈਨੂੰ ਕੀ ਪਤਾ ਇਹਨਾਂ ਬਾਰੇ। ਇਹ ਰੁਪਈਏ ਲੈ ਕੇ ਉੱਡ ਜਾਣਗੇ ਕੱਲ ਨੂੰ, ਹੋਰ ਖੜਾ ਰਹੀ ਉਰੇ।
ਹੁਣ ਇਹ ਮੈਨੂੰ ਤਪਾਉਣਗੇ, ਮੈਂ ਤਾਂ ਆਪ ਫਿਰ ਛੱਡ ਕੇ ਭੱਜ ਜਾਣਾ ਇਹਨਾਂ ਨੂੰ।
ਹਾਂ, ਸਾਰਾ ਦਿਨ ਇੱਥੇ ਇਹਨਾਂ ਲਵੇ ਖੜਦੇ ਆ, ਸਾਰਾ ਦਿਨ ਫੋਨ ਤੇ ਲੱਗਿਆ ਰਹਿਣਾ, ਉਰੇ ਖੜਨਾ ਅੱਜ ਸਾਰਾ ਦਿਨ ਦਾ। ਮੈਂ ਜਾਂਦਾ ਉੱਥੇ ਧੁੱਪੇ ਰਹਿਣਾ ਔਰ ਇਹਨਾਂ ਲਵੇ ਉੱਤੇ।
ਠੀਕ ਠੀਕ ਆ, ਚੱਲ ਮੈਂ ਪਾਣੀ ਲਿਆਣਾ ਬਾਈ ਫਿਰ।
ਹਾਂ, ਮੈਂ ਦੂਸਰੇ ਖੇਤ ਜਾਣਾ ਉਧਰ।
ਠੀਕ ਆ।
ਠੀਕ।
ਇਹ ਵਧੀਆ ਗਾ, ਇਹ ਦੂਜਾ ਦਾ ਭੈਣ ਦਾ ਕਲੰਨ ਜਿਹਾ ਮੈਨੂੰ ਲੱਗਦਾ ਨਹੀਂ ਸੀਗਾ।
ਉਹਦਾ ਮੁੰਡਾ ਉਹਦਾ ਬੇਕਾਰ ਹੀ ਸੀ ਬੰਦਾ। ਆਹ ਬੰਦਾ ਜਿਹੜਾ ਹੁਣ ਪਾਣੀ ਲੈ ਕੇ ਆਇਆ।
ਇਹ ਤਾਂ ਕਰਾ ਲੂ ਆਪਾਂ ਤੋਂ ਕੰਮ ਡੱਕਾ।
ਉਹ ਉਹਦੇ ਮੈਂ ਨਹੀਂ ਉਹਦਾ ਕੰਮ ਕਰਦਾ ਸੀਗਾ।
ਨਹੀਂ, ਮੈਂ ਨਹੀਂ ਤੋੜਦਾ ਜੀ, ਮੈਂ ਨਹੀਂ ਤੋੜਦਾ ਜੀ ਡੱਕਾ, ਊਂ ਹੀ ਮਾਰੀ ਜਾਂਦਾ।
ਹਾਂ, ਉਹਦਾ ਬੰਦਾ ਬੇਕਾਰ ਆ ਯਾਰ, ਹੈ ਨਹੀਂ ਕਿਸੇ ਕੰਮ ਦਾ ਤਾਂ।
ਉਹ ਆ ਗਿਆ ਪਾਣੀ ਲੈ ਕੇ ਮੁੰਡਾ, ਆ ਗਿਆ ਪਾਣੀ।
ਇਹਦਾ ਵਧੀਆ ਮੁੰਡਾ, ਵਧੀਆ ਪੜ੍ਹਿਆ ਲਿਖਿਆ ਲੱਗਦਾ, ਵਧੀਆ ਯਾਰ।
ਪਾਣੀ ਪੀਓ। ਇਹ ਪੜਿਆ ਲਿਖਿਆ ਕੰਮ ਤਾਂ ਲਿਆ
ਲਓ ਬਾਈ ਪਾਣੀ ਯਾਰ।
ਲਿਆ ਬਾਈ ਯਾਰ,
ਭਾਈ।
ਤੁਸੀਂ ਤਾਂ ਯਾਰ ਮੈਨੂੰ ਵੀ ਸਾਡੇ ਵਾਲੇ ਤੋਂ ਗਾਲਾਂ ਦਵਾ ਦੀਆਂ।
ਬਹੁਤ ਤੇਜ਼ ਲੱਗੀ ਪਈ ਯਾਰ। ਉਹ ਬਾਈ ਤੁਹਾਡੇ ਬੰਦਾ
ਉਹ ਸੋਡੇ ਵਾਲਾ ਕੀ
ਅੱਛਾ ਚੱਲ ਬਾਈ।
ਬੇਕਾਰ ਆ ਜਮਾ ਯਾਰ।
ਕਰਾਊਗਾ, ਉਹ ਤਾਂ ਯਾਰ ਬੰਦਾ ਹੀ ਸਮਝ ਲੈ ਹੋਰ ਹਿਸਾਬ ਦਾ।
ਹਾਂ ਉਹ ਯਾਰ ਬਾਈ ਉਹਦਾ ਪਤਾ ਕੀ ਹੈ ਨਾ ਗੱਲ, ਘਰੇ ਵੀ ਇਹੀ ਹਾਲ ਆ ਯਾਰ ਉਹਦਾ।
ਅੱਛਾ,
ਉਹਨੂੰ ਬਾਈ ਬੋਲਣ ਦੀ ਅਕਲ ਹੀ ਨਹੀਂ ਬੰਦੇ ਨੂੰ ਜਮੀ ਯਾਰ, ਵੀ ਕੰਮ ਕਿਵੇਂ ਲੈਣਾ
ਉਹ ਤਾਂ ਗੱਲ ਠੀਕ ਆ।
ਉਹ ਮੈਂ ਨਹੀਂ ਤੋੜਦਾ ਸੀ ਡੱਕਾ।
ਬੰਦੇ ਤਾਂ।
ਚਲੋ ਉਹ ਥੋੜਾ ਜਿਹਾ ਨਾ ਰੁੱਖਾ ਯਾਰ, ਉਹਦਾ ਕੋਈ ਗੱਲ ਨਹੀਂ, ਗੁੱਸਾ ਨਾ ਕਰਿਓ।
ਅੱਛਾ,
ਗੁੱਸਾ ਨਹੀਂ ਕਰ ਤੇਰੇ ਕਦੇ ਕੰਮ ਕਰੇ ਕਰਦੇ ਨਹੀਂ ਸੀ ਬਾਈ ਅਸੀਂ।
ਆਇਆ ਨਾ ਯਾਰ।
ਨਹੀਂ ਮੈਂ ਨਹੀਂ ਡੱਕਾ ਤੋੜਦਾ ਸੀਗਾ,
ਹਾਂ ਉਹ ਤਾਂ ਗੱਲ ਠੀਕ ਆ ਬਈ।
ਇਹ ਤੂੰ ਕਹਤਾ ਤਾਂ ਕੰਮ ਕਰਨ ਲੱਗ ਗਏ ਸੀ।
ਠੀਕ ਆ।
ਚੱਲ ਯਾਰ ਕੋਈ ਗੱਲ ਨਹੀਂ, ਪੱਟ ਦੇ ਯਾਰ, ਉਹ ਮੈਨੂੰ ਗਾਲਾਂ ਦੇਈ ਜਾਂਦਾ, ਕਹਿੰਦਾ ਕੰਮ
ਹੋਰ ਬਾਈ ਯਾਰ ਬਹੁਤ ਔਖਾ।
ਉਹਨੂੰ ਐ ਵੀ ਪੱਟ ਹੀ ਨਹੀਂ ਸਕਦੇ।
ਨਹੀਂ ਕਰਦੇ।
ਮੈਂ ਕਿਹਾ ਪੱਟਣ ਨੂੰ ਕੀ ਹੈਗਾ, 20 ਟੋਏ ਪੱਟੇ ਨੇ ਇਹ ਜੀ।
ਪੱਟਣ ਨੂੰ ਤਾਂ ਕੀ ਆ ਬਈ, ਪੱਟ ਤਾਂ ਦਊਂਗੀ ਉਹ ਤਾਂ।
ਬਾਕੀ ਪੈਸੇ ਦੀ ਗੱਲ ਸੀ ਜਿਹੜੀ ਮੈਂ ਮੰਗਿਆ ਸੀ 5000, ਵੀ ਹਲੇ ਤੱਕ ਨਹੀਂ ਲੈ ਕੇ ਆਇਆ ਯਾਰ।
ਆਇਆ ਨਾ ਬਈ, ਉਹ ਵੀ ਸੱਚਾ ਬੋਲਦਾ ਯਾਰ, ਝੋਨਾ ਝੋਨਾ ਲਾਉਣਾ ਮੂਹਰੇ ਕੰਮ ਆ। ਠੀਕ ਆ ਬਈ,
ਬਾਈ
ਦੁੱਖ ਤਾਂ ਹੁੰਦੀ ਹੈ
ਉਹ ਤਾਂ ਮੈਨੂੰ ਕਹਿ ਗਿਆ, ਮੈਂ ਕਰਦਾ ਨਾ, ਕੋਈ ਗੱਲ ਨਹੀਂ।
ਮੈਂ ਕਿਸ਼ਤ ਭਰਨੀ ਯਾਰ, ਮੇਰੀ ਕਿਸ਼ਤ ਹੈ।
ਬਈ, ਦੁੱਖ ਤਾਂ ਹੁੰਦੀ ਹੈਗਾ ਪੈਸਿਆਂ ਦਾ।
ਉਹ ਤਾਂ ਗੱਲ ਠੀਕ ਆ ਯਾਰ।
ਆਹ ਗੱਲ ਹੈ ਯਾਰ।
10 ਪੈਸੇ ਨਹੀਂ ਲੈ ਕੇ ਆਇਆ, ਪੈਸਿਆਂ ਦਾ ਦੁੱਖ ਨਹੀਂ।
ਗੂਗਲ ਪੇ ਕਰਾ ਦਿੰਦੇ ਆ।
ਗੂਗਲ ਪੇ ਬਈ ਲੋੜ ਨਹੀਂ, 200 ਰੁਪਇਆ ਖਰਚਾ ਆ ਜਾਂਦਾ ਗੂਗਲ ਪੇ।
ਉਹ ਵੀ ਐਂ ਕਰਦੇ ਆ ਫਿਰ, ਗੂਗਲ ਪੇ ਕਰ ਦੇਣਾ ਬਈ, ਮੈਨੂੰ ਕਹਿ ਕੇ ਗਿਆ ਉਹ।
ਉਹ ਬਾਈ ਸਾਡੇ ਕੋਲ ਕਿਸੇ ਦਾ ਗੂਗਲ ਪੇ, ਸਾਡੇ ਕੋਲ ਚਾਰ, ਸਾਡੇ ਕੋਲ ਛੋਟਾ ਫੋਨ ਆ ਯਾਰ।
ਬਾਈ ਮੇਰੀ ਗੱਲ ਸੁਣ, ਦੇਖ ਲਾ, ਲੈ ਗੂਗਲ ਪੇ ਕਰ ਦੇ।
ਅੱਛਾ
ਇਹਦੇ ਘਰੇ ਗੂਗਲ ਪੇ ਕਦੇ ਕਰਦੇ ਲੈ।
ਇੱਥੇ ਕਰੇਂਗਾ ਗੂਗਲ ਪੇ? ਮੋਬਾਈਲ ਤਾਂ ਦੇਖ ਲੈ ਮੇਰੇ ਕੋਲੇ, ਗਰੀਬ ਕੋਲੇ।
ਚੱਲ ਫਿਰ ਮੈਂ ਹੱਥ ਨੇ ਫੜਾ ਦੂੰਗਾ।
ਆਥਣੇ ਨਹੀਂ ਹੁਣ ਚਾਹੀਦੇ ਨੇ ਮੈਨੂੰ।
ਉਹ ਬਾਈ ਕਿਸ਼ਤ ਵਾਲਾ ਉਰੇ ਆਉਂਦਾ ਯਾਰ, ਉਹਨੂੰ ਫੋਨ ਕੀਤਾ।
ਕਿਸ਼ਤ ਵਾਲਾ ਦਾ ਭੈਣ ਦਾ
ਅੱਛਾ ਯਾਰ
ਹੋਰ
ਮਗਰ ਮਗਰ ਫਿਰਦਾ, ਦੱਸ ਕਰਾਂਗੀ ਮੈਂ।
ਚਲੋ ਕਹਿ ਕੇ ਗਿਆ, ਮੈਂ ਫਿਰ ਕਰ ਦਾਂ, ਤੁਸੀਂ ਕੰਮ ਕਰ ਲਓ ਯਾਰ ਇਤਨੀ, ਨਾਲੇ ਮੈਨੂੰ ਉਹ ਗਾਲਾਂ ਦਿੰਦਾ ਯਾਰ।
ਚੱਲ ਭਾਈ ਕਰਨਾ ਪਊ ਤੇਰੇ ਕਰਕੇ, ਹੋਰ ਕੀ ਹੈ।
ਹਾਂ ਹੋਰ ਯਾਰ, ਉਹ ਤਾਂ
5-10 ਮਿੰਟ
ਬਸ
ਮੈਨੂੰ ਰੁੱਖਾ
ਹੋਰ ਡੀਕ ਲਿਆ।
ਬਾਈ ਬਣ ਕੇ ਮੇਰੀ ਕਿਸ਼ਤ ਭਰ ਦੇ ਯਾਰ, ਬਸ ਜਿਵੇਂ ਮਰਜ਼ੀ ਕਰ ਯਾਰ।
ਬੋਲਦਾ। ਕੋਈ ਗੱਲ ਨਹੀਂ,
ਹਾਂ ਠੀਕ ਆ,
ਠੀਕ ਹੈ, ਮੇਰੀ ਕਿਸ਼ਤ ਹੈ ਯਾਰ।
ਪੈਸੇ ਤੁਹਾਡੇ ਪਹੁੰਚਾ ਦਿੰਦੇ ਆ।
ਬਸ ਠੀਕ ਹੈ ਬਾਈ। ਠੀਕ।
ਹਾਂ ਬਾਈ ਮੰਨ ਕੇ ਯਾਰ ਕਰ ਦੋ ਯਾਰ, ਠੀਕ ਹੈ
ਚੱਲ ਯਾਰ ਲੱਗੇ ਹੋਇਆ ਯਾਰ,
ਚੱਲ ਠੀਕ
ਨਾ?
ਚੱਲ ਯਾਰ,
ਠੀਕ ਆ,
ਹਾਂ ਹਾਂ ਕੋਈ ਗੱਲ ਨਹੀਂ।
ਚੱਲ ਠੀਕ ਹੈ ਬਾਈ, ਲੱਗਦੇ ਕੰਮ ਚੰਗਾ ਲੱਗਦੇ ਆ। ਹੋਰ
ਠੀਕ ਆ ਵੀਰੇ।
ਹਾਂ ਠੀਕ ਹੈ।
ਠੀਕ, ਇਹ ਚੰਗਾ ਲੱਗਦਾ ਉਹਦੇ ਨਾਲ ਯਾਰ ਥੋੜਾ ਜਿਹਾ।
ਹੈਲੋ
ਇਹ ਵਧੀਆ ਬੰਦਾ।
ਹੈਲੋ।
ਮਤਲਬ ਪੈਸੇ ਆਪਾਂ ਨੂੰ ਜੀਰੀ ਵੱਢ ਕੇ ਦੇ ਦੇਣਾ ਨਾ ਉਹ।
ਜੀ ਵੱਢ ਕੇ ਦੇ ਦਾਂਗੇ ਫੇਰ।
ਹੈ ਜਿਹੜਾ ਉਹਨਾਂ ਨੇ ਫੋਨ ਹੀ ਨਹੀਂ ਕਰਦੇ ਜਦੋਂ।
ਹੈ
ਚੱਲ ਜੀਰੀ ਵੇਲੇ ਭੈਣ ਸਾਰੇ ਧੋਣੇ ਧੋਤੇ ਜਾਣਗੇ ਜੇ 100 ਮਣ ਹੋ ਗਈ ਕਿੱਲੇ ਦੀ।
ਠੀਕ ਹੈ ਠੀਕ ਹੈ।
ਮੂੰਗੀ ਮਾਂਗੀ ਕੱਢ ਲੈ, 20,000 ਦੀ ਕਿੱਲੇ ਦੀ ਕਹਿੰਦਾ ਮੂੰਗੀ ਬੀਜ ਰੱਖੀ ਹੈ। ਰੱਬ ਸੁੱਖ ਰੱਖੇ, ਮਾੜੇ ਥਾਂ ਨਾ ਲੱਗਣ।
ਮੈਂ ਤਾਂ ਖਰਚੇ ਥੋੜੇ ਥੋੜੇ ਨਾਲ ਬਾਹਲਾ ਹੋ ਜਾਂਦਾ ਮੈਂ
ਹੁਣ ਤਾਂ ਮੈਂ 20,000 ਰੁਪਏ ਖਰਚਾ ਹੁੰਦਾ।
ਯਾਰ। ਕਣਕ ਵੀ ਹੋਈ ਉਹ ਕੰਜਰ ਦਾ
ਕਣਕ ਦਾ ਉਹ ਖੱਡਾਂ 'ਚ ਹੀ ਵੜ ਗਈ।
ਖੱਡਾਂ ਚ ਵੜ ਗਈ ਹੋਇਆ, ਬਾਣ ਦੇ ਵੀ ਹੋਣੇ ਸੁੱਕਣ ਵਾਲਾ।
ਨਾ ਨਾ, ਖੱਡਾਂ 'ਚ ਹੀ ਵੜ ਗਈ ਕਣਕ ਦਾ।
ਹੈਂ।
ਕਣਕ ਤਾਂ ਪੁਰਾਣੀ ਖੱਡਾਂ 'ਚ ਹੀ ਵੜ ਗਈ। ਬਸ ਚੱਲ ਮੈਂ ਵੀ ਚੱਲਦਾ ਯਾਰ, ਜਵਾਕ ਜਿਹਾ ਛੱਡਿਆ ਦੂਜੇ ਖੇਤ ਮੱਕੀ ਨੇ ਪਾਣੀ ਲਾਉਣਾ ਗਾ, ਫਿਰ ਗੱਲ ਚੱਲੀਏ।
ਚਲ ਮੈਂ ਵੀ ਚੱਲਦਾ ਫਿਰ।
ਉਹ ਮੈਂ ਨਾ ਯਾਰ ਖੇਤ ਫਿਰਦਾ ਸੀਗਾ, ਟੋਆ ਜਿਹਾ ਪਟਾਈ ਜਾਂਦੇ ਸੀਗੇ। ਅਸਾਂ ਯਾਰ ਉਹ ਯਾਰ ਸਾਡੇ ਵਾਲੇ ਨੇ ਬੁਲਾ ਲਿਆ ਯਾਰ, ਦਿਹਾੜੀ ਲਾ ਰੱਖੀ ਚਾਹ ਜੀ। ਉਹ ਪੱਟੀ ਜਾਂਦੇ ਸੀ ਇੱਧਰ ਨਾਲੇ ਵਾਲੇ ਪਾਸੇ। ਚੱਲ ਕੋਈ ਗੱਲ ਨਹੀਂ, ਮੈਂ ਆ ਜਾਣਾ ਯਾਰ। ਹਾਂ ਮੈਂ ਚੱਲ ਇਹਨਾਂ ਦਾ ਦੇਖਦਾ ਕਰਦਾ, ਚੰਗਾ ਮੈਂ ਆਉਣਾ। ਹਾਂ 10 ਮਿੰਟ ਰੁਕ ਜਾ ਬਾਈ ਮੰਨ ਕੇ।
ਮੈਂ ਆਇਆ ਮਾੜਾ ਬਾਥਰੂਮ ਚ ਆਇਆ ਮੈਂ ਬਾਈ ਯਾਰ।
ਜਾ ਭੱਜ ਜਾ, ਵਗ ਜਾ ਵਗ ਜਾ, ਕੋਈ ਗੱਲ ਨੀ, ਵਗ ਜਾ।
ਆ ਗਿਆ ਬਾਈ ਮੈਂ 2 ਮਿੰਟ ਚ ਆ ਗਿਆ ਯਾਰ। ਉਹ ਯਾਰ ਬਾਥਰੂਮ ਕਰਨਾ ਹੀ ਹੋਣਾ।
ਐ ਕੀ ਬੰਨੇ ਆ ਉਹਨਾਂ ਦੇ।
ਖੜ ਜਾ ਰੇ ਓਏ।
ਉਹ ਦੂਜਾ ਕਿੱਧਰ ਗਿਆ ਬਾਈ ਤੇਰੇ ਨਾਲ ਦਾ?
ਵਸਾਬ ਕਰਨ ਗਿਆ, ਵਸਾਬ ਕਰਨਾ ਨਹੀਂ ਗਿਆ ਯਾਰ।
ਉਹ ਯਾਰ ਸਾਡੇ ਨਾਲ ਸੱਚਾ ਬੋਲਦਾ ਯਾਰ।
ਵਿੱਚ ਮੂਤਲੇ ਹੋਰ ਬੰਦਾ।
ਉਹ ਯਾਰ ਮੂਤਣ ਦੀ ਗੱਲ ਨਹੀਂ ਯਾਰ, ਤੁਸੀਂ 10 ਵਾਰੀ ਤਾਂ ਉਹ ਟਲੂ ਲਾਤਾ, ਕੰਮ ਤਾਂ ਕਰਦੇ ਨਹੀਂ
ਤਲੂ ਕਿਹੜਾ ਯਾਰ ਬਾਈ ਬਣ ਕੇ ਵਸਾਬ ਕਰਨਾ ਤੇ ਉਦੋਂ ਬਾਅਦ ਬਾਹਰ ਹੀ ਨਹੀਂ ਨਿਕਲਦੇ।
ਬਾਈ। ਫਿਰ ਪੈਸੇ ਵੀ ਉਸੇ ਤੇ ਲੈ ਲਿਓ, ਉਹ ਸਹੀ ਬੋਲਦਾ।
ਪੈਸੇ ਤਾਂ ਤੈਥੋਂ ਹੀ ਲਵਾਂਗੇ,
ਇਹ ਨਹੀਂ ਗੱਲ ਹੁੰਦੀ ਯਾਰ।
ਕੋਈ ਗੱਲ ਨਹੀਂ।
ਮੈਂ ਖੜਾ ਯਾਰ, ਪੜਦੇ ਕਿਉਂ ਨਹੀਂ ਤੁਸੀਂ?
ਪੜਦੇ ਕਿਉਂ ਨਹੀਂ? ਪਰਸੋਂ ਦਾ ਟਾਈਮ ਲੈਤਾ ਯਾਰ ਮੈਂ।
ਪਰਸੋਂ ਨਾ ਥੋੜੀ ਆ ਬਾਈ, ਤੂੰ ਕਿੱਧਰੋਂ ਆਇਆ ਨਾਲੇ?
ਬਾਈ ਬਾਥਰੂਮ ਕਰਕੇ ਆਇਆ ਯਾਰ।
ਉਹ ਯਾਰ ਇਹ ਕੋਈ ਭੈਣ ਦਾ ਕੋਈ ਮੂਤਣ ਵਗ ਜਾਂਦਾ, ਕੋਈ ਪਾਣੀ ਪੀਣ ਵਗ ਗਿਆ ਯਾਰ, ਤੁਸੀਂ ਟਾਈਮ
ਉਹ ਵਸਾਬ ਤਾਂ ਕਰਨੀ
ਉਹ ਵੱਡੇ ਭਾਈ ਬਾਥਰੂਮ ਦਾ
ਪਾਸ ਕਰੀ ਜਾਂਦੇ ਹੋ ਯਾਰ।
ਐ।
ਕਰਨੀ ਆ ਯਾਰ।
ਫੇਰ ਕਹਿੰਦੇ ਨੀ ਤੁਸੀਂ ਬੰਦੇ ਪੈਸੇ ਨਹੀਂ ਦਿੰਦੇ।
ਓ ਯਾਰ ਤੂੰ ਕੰਮ ਕਰਾਉਣਾ ਕਿਵੇਂ ਕਰਨਾ?
ਹੁਣ ਘਰ ਯਾਰ ਬਾਈ ਮੰਨ ਕੇ ਯਾਰ,
ਓਏ ਹੋਰ ਯਾਰ ਤੂੰ ਕਰੀ ਨਾਗਾ।
ਉਹ ਮੇਰੀ ਗੱਲ ਸੁਣ, ਤੂੰ ਕੰਮ ਕਰਾ ਲਾ ਬੰਦਿਆਂ ਵਾਂਗੂ।
ਕਿਵੇਂ ਆ ਨਗਦੀ?
ਠੀਕ ਆ ਬਈ, ਹੋਰ ਕਿਵੇਂ ਆ?
ਲੈ ਇਹਦੀ ਘਾਟ ਸੀ, ਆ ਗਿਆ ਇੱਕ।
ਵਧੀਆ ਵਧੀਆ
ਹੋਰ ਕਿਵੇਂ ਆ ਗੱਗੂ?
ਵਧੀਆ ਵਧੀਆ ਵਧੀਆ। ਸਾਡੇ ਵਾਲਾ ਤੂੰ ਸੁਣਾ?
ਕਿਵੇਂ ਆ ਕੰਮਕਾਰ ਬੱਕਰੀਆਂ ਦਾ?
ਓਕੇ ਆ ਜਮਾ। ਤੂੰ ਸੁਣਾ ਤੇਰਾ ਕਿਵੇਂ ਆ?
ਓ ਬਾਈ
ਵਧੀਆ। ਪੱਟੀ ਜਾਂਦੇ ਉੱਤੋਂ ਇਹਨੇ ਤਪਾ ਰੱਖਿਆ ਯਾਰ।
ਬਾਈ ਤੇ ਤੂੰ ਕੀ ਕਰਨਾ ਹੈ ਇੱਥੇ?
ਉਹ ਮੈਂ ਤਾਂ ਊਈਂ ਆ ਗਿਆ ਯਾਰ, ਜਾਣ ਪਛਾਣ।
ਉਹੀ ਨਹੀਂ ਬਾਈ ਯਾਰ, ਇਹ ਸਾਡੇ ਬੰਦੇ ਪਹਿਲਾਂ ਨਹੀਂ ਕੰਮ ਕਰਦੇ। ਜਾ ਯਾਰ ਮੇਰਾ ਵੀਰ।
ਚੰਗਾ ਯਾਰ, ਵਧੀਆ ਕਰ ਲੋ ਯਾਰ, ਕੰਮ ਕਰ ਲੋ।
ਕੰਮ ਕਿਉਂ ਨਹੀਂ ਕਰਦੇ? ਮੈਨੂੰ ਮਿਲਣ ਆਇਆ ਯਾਰ, ਤੂੰ ਹੀ ਵਿੱਚ ਡਿੱਕਾ ਲਈ ਜਾਂਦਾ।
ਉਹ ਮਿਲਣ ਨੂੰ ਯਾਰ ਦੱਸ ਤੂੰ ਤਹਿਸੀਲਦਾਰ ਲੱਗਿਆਗਾ?
ਤਹਿਸੀਲਦਾਰ ਨਹੀਂ, ਟੋਆ ਪੜਦਾ।
ਆਪਾਂ ਨੀ
ਇਹ ਆ ਗਿਆ।
ਜਾਓ ਯਾਰ, ਅਸੀਂ ਨਹੀਂ ਕਰਾਉਂਦੇ, ਜਾ ਭਾਜੋ।
ਯਾਰ, ਓਏ ਆਪਾਂ ਨੀ ਕੰਮ ਕਰ, ਚੱਲ ਚੱਲੇ ਆਂ ਯਾਰ।
ਨਾਲੇ ਕੋਈ ਪੈਸਾ ਪੂਸਾ ਨਹੀਂ ਦਿੰਦੇ ਅਸੀਂ।
ਅਸੀਂ ਨਹੀਂ ਕਰਦੇ ਕੰਮ, ਜਾ ਕਰਾ ਲਈ
ਜਾ ਨਾ
ਆ ਚੱਲੀਏ ਓਏ, ਨਹੀਂ
ਜਿੱਥੋਂ ਕਰਾਉਣਾ।
ਕਰੋ,
ਕਰਦੇ ਯਾਰ।
ਚੱਲ ਚੱਲੀ
ਕੋਈ ਪੈਸਾ ਨਹੀਂ ਦਿੰਦੇ ਤੁਹਾਨੂੰ।
ਓਏ ਊਂ ਤੰਗ ਬਈ, ਤੂੰ ਤੰਗ ਬਹੁਤ ਕਰਦਾ ਯਾਰ, ਅਸੀਂ ਨੀ
ਹੋਰ ਯਾਰ,
ਉਹ ਤੰਗ ਕਾਹਦਾ ਯਾਰ, ਤੁਸੀਂ ਕੰਮ ਤਾਂ
ਕਰਦੇ ਯਾਰ।
ਪਹਿਲਾਂ ਦੂਜਾ ਤੰਗ ਕਰੀ
ਓਏ
ਕਰਦੇ ਨਹੀਂ ਯਾਰ।
ਗਿਆ।
ਹੋਰ ਯਾਰ, ਅਸੀਂ ਤਾਂ ਕਰਦੇ ਨੀ ਵੱਡੇ ਭਾਈ ਯਾਰ।
ਗੱਗੂ ਕਿਉਂ ਕੰਮ ਕਰੀਏ ਕਿ ਨਾ
ਠੀਕ ਆ। ਉਹ ਯਾਰ ਕਰ ਲੋ।
ਬਈ ਜਾਂਦੇ ਯਾਰ।
ਕਰੀ ਤਾਂ ਜਾਂਦੇ ਆ ਯਾਰ।
ਨਗਦੀ ਕੀਤਾ ਨੀ ਮੇਰਾ ਕੰਮ ਕੋਈ?
ਆ
ਉਹ ਕੋਈ ਮੇਮਣੀ ਦੇ ਦੇ ਕੋਈ।
ਆ ਜਾ ਆ ਜਾ, ਮੇਮਣਾ ਤਾਂ ਦਿਖਾਉਂਦੇ ਆ।
ਉਹ ਯਾਰ ਆ ਕਿਹੜਾ ਕੰਮ ਆ ਯਾਰ?
ਕਮਾਲ ਆ ਯਾਰ, ਤੇਰੇ ਵਾਲੀ ਕੰਮ ਹੀ ਨਹੀਂ ਕਰਨ ਦਿੰਦਾ ਕੋਈ। ਪਾਈ ਹੱਥ ਓਏ ਗੱਗੂ,
ਆ ਜਾ ਆ ਜਾ ਆ ਜਾ ਆ ਜਾ, ਮੇਮਣਾ ਤਾਂ ਦਿਖਾਉਂਦੇ।
ਆਇਆ
ਕਰ ਲੋ ਯਾਰ ਬਾਈ ਯਾਰ।
ਆ ਬਾਈ ਅਸੀਂ
ਉਹ ਯਾਰ ਮੈਨੂੰ ਗਾਲਾਂ ਦੂ ਯਾਰ, ਐ ਥੋੜੀ ਆ ਯਾਰ ਕੰਮ ਯਾਰ।
ਮੇਮਣੇ ਦੇਖ ਕੇ ਆਉਂਦੇ ਆ। ਅਸੀਂ ਤਾਂ ਮੇਮਣਾ ਦੇਖ ਕੇ ਆਉਂਦੇ।
ਆ ਜਾ ਮੇਮਣਾ।
ਬਾਈ ਬੱਕਰੀ ਦੇਖ ਲੈਂਦੇ ਯਾਰ।
ਆਹਾ ਹਾ, ਕੀ ਬਾਤ ਹੈ ਬੱਕਰੀ। ਕਿੱਦੇ ਲੈ ਉਹ ਮੁੰਡਿਆ ਗੱਗੂ?
ਇਹਦਾ ਹੋ ਗਿਆ।
ਉਹ ਬਾਈ ਯਾਰ ਉਧਰ ਲੈ ਜਾ ਯਾਰ ਮਾਲ।
ਵੱਡੇ ਭਾਈ ਬੱਕਰੀ ਦੇਖ ਲਈ, ਬੱਕਰੀ ਲੈਣੀ
ਇੱਕ ਦੇ ਦੇ ਮੇਮਣਾ।
ਮੇਮਣਾ ਆ, ਮੇਮਣੇ ਦੇਖ ਲੈ।
ਅਸੀਂ।
ਆ ਕਿੰਨੇ ਦਾ ਲਾਏਗਾ ਬਾਈ ਓਏ?
ਉਹ ਕਰ ਲਾਂਗੇ ਤੇਰੇ ਨਾਲ ਕੀ ਵੰਡਿਆ ਯਾਰ ਆਪਣਾ।
ਓਏ ਬਾਈ ਤੂੰ ਯਾਰ ਮਾਲ ਬਾਈ ਬਣ ਕੇ ਉਧਰ ਲੈ ਜਾ, ਕੰਮ ਕਰ ਲਾ ਦੇ ਯਾਰ
ਹਾਂ
ਉਹ ਕੋਈ ਨਾ ਯਾਰ, ਮੇਮਣਾ ਦੇ ਦੀ ਇਹਨਾਂ ਨੂੰ।
ਵੀਰ ਬਣ ਕੇ ਯਾਰ।
ਓ ਯਾਰ ਤੈਨੂੰ ਕੀ ਹੁੰਦਾ ਯਾਰ, ਤੂੰ ਵਿੱਚ ਹੀ ਅੜੀ ਜਾਂਦਾ ਗਾ।
ਉਹ ਅਸੀਂ ਯਾਰ ਝੋਨਾ ਲਾਉਣਾ ਯਾਰ, ਕੰਮ ਤਾਂ ਭੈਣ ਚੋ ਅੱਧ ਚ ਨਿਬੜ ਗਿਆ ਯਾਰ।
ਮੈਂ ਪਰਸੋਂ ਦੀ ਤਰੀਕ ਦਿੱਤੀ ਹੈ ਵੀ ਪਰਸੋਂ ਨੂੰ ਕੰਮ ਤੁਹਾਡਾ ਹੋ ਜੂ। ਦੇਖ ਮੈਂ ਤਾਂ ਬੱਕਰਾ ਦੇਖਦਾ
ਐ ਪਰਸੋਂ ਨਹੀਂ ਥੋੜੀ ਹੁੰਦਾ ਯਾਰ, ਤੂੰ ਤਾਂ ਕਦੇ
ਦੇਖ
ਐ, ਤੂੰ ਤਾਂ ਕਿਤੇ ਹੱਥ
ਮੂਤਣ ਵਾਗੇ ਕਦੇ ਮੇਮਣਾ ਦੇਖਣ ਲੱਗੇ ਯਾਰ।
ਦੇਖ ਲੈ ਦੇਖ ਲੈ ਦੇਖ ਲੈ। ਮੈਂ
ਆ ਚਿੱਟਾ ਕਿੰਨੇ ਦਾ ਲਿਆ ਬਾਈ ਓਏ?
ਇਹ ਤਾਂ ਬਾਈ ਮਹਿੰਗਾ ਯਾਰ, ਇਹਦਾ ਰੇਂਜ ਤੋਂ ਬਾਹਰ ਆ।
ਓ ਬਾਈ ਯਾਰ,
ਕਿੰਨੇ ਦਾ ਹੈ ਬਾਈ ਇਹ?
ਇਹਦਾ ਯਾਰ 2-3 ਲੱਖ ਰੁਪਏ ਦਾ ਯਾਰ।
ਬਾਈ ਉਧਰ ਲੈ ਜਾ ਯਾਰ।
ਉਹ
ਕਿੱਥੋਂ ਲਿਆ ਇਹ?
ਇਹ ਤਾਂ
ਦੇਖ ਲੈਣ ਦੇ ਯਾਰ,
ਨਹੀਂ ਨਹੀਂ
ਯਾਰ ਬਾਹਰੋਂ ਆਈ ਹੁੰਦੀ
ਐ ਹੁੰਦਾ ਯਾਰ, ਤੁਸੀਂ ਕਮਾਲ ਕਰੀ ਜਾਂਦੇ ਕਿ ਲੜਨ ਵਾਲੀਆਂ ਗੱਲਾਂ ਕਰੀ ਜਾਂਦਾ।
ਜਾ ਜਾ ਯਾਰ ਬਾਈ, ਸਸਤਾ ਹੋਰ ਤੋਂ ਕਰਾ ਲਾਂਗੇ। ਜਾ ਯਾਰ, ਜਾ ਬਾਈ ਤੂੰ ਲੈ ਜਾ, ਜਾ
ਚੱਲ ਮੈਂ ਤਾਂ ਮੇਮਣਾ ਦੇਖਦਾ ਯਾਰ।
ਉਹ ਬਾਈ ਖੜ ਜਾ ਨਾ, ਐਵੇਂ ਕਰਦਾ ਹੁਣ ਯਾਰ।
ਯਾਰ ਆਪਦਾ ਚੱਕੋ ਬਾਈ ਭਾਂਡਾ ਟੀਚਰ ਯਾਰ। ਨਹੀਂ ਯਾਰ
ਉਹ ਯਾਰ ਕਮਾਲ ਦੀ ਗੱਲ ਆ
ਗੱਗੂ ਇੱਕ ਰੱਖ ਦੀ ਮੇਰਾ ਮੇਮਣਾ।
ਕੋਈ
ਯਾਰ।
ਔਰ ਰੱਖ ਤੂੰ ਲੈ ਜਾ ਯਾਰ, ਜਾ ਯਾਰ ਬਾਈ ਤੁਸੀਂ ਆਪਦੇ ਬੱਕਰੀ ਖਰੀਦ ਲਓ ਯਾਰ, ਜਾ ਯਾਰ
ਕੋਈ ਨਾ ਕੋਈ ਨਾ।
ਉਹ ਜਾ ਭੱਜ ਜਾ ਯਾਰ, ਅਸੀਂ ਨਹੀਂ ਕਰਦੇ ਯਾਰ।
ਅਸੀਂ ਨਹੀਂ ਕਰਾਉਣਾ ਯਾਰ, ਜਾ ਯਾਰ ਸਾਡੇ ਕੋਲ ਬਾਈ
ਫਿਰ ਅਸੀਂ ਵੀ ਨਹੀਂ ਕਰਦੇ ਗੇ ਮੇਮਣਾ ਦੀ।
ਜਾ ਯਾਰ ਨਗਦੀ ਯਾਰ, ਵਗ ਜਾ ਯਾਰ, ਵਗ ਜਾ, ਤੈਨੂੰ ਮੇਮਣੀ ਦੇ ਦਾਂਗੇ।
ਤੂੰ ਵੀ ਲੈ ਜਾ,
ਆਇਆ ਚੱਲੀਏ ਨਗਦੀ ਓਏ।
ਲੈ ਜਾ ਬਾਈ ਯਾਰ, ਜਾ ਯਾਰ ਤੁਸੀਂ ਵੀ
ਇਹਦੀ ਦਿਹਾੜੀ ਬਣਾ ਕਿਹੜਾ ਆਪਣਾ ਕੋਈ।
ਮੈਂ ਤਾਂ ਆਹੀ ਲੈ ਜਾਣਾ ਆਪਦਾ ਫੜ ਕੇ।
ਮੇਮਣੇ ਖਰੀਦੋ, ਚੱਕੋ ਉਹਦਾ ਭਾਂਡਾ ਟਿੱਕਰ।
ਹਾਂ, ਇਦੋਂ ਬਾਅਦ ਤਾਂ ਤੂੰ ਇਹੀ ਕੰਮ ਕਰੇਗਾ।
ਨਹੀਂ, ਅਸੀਂ ਕਰਦੀ ਨਹੀਂ ਗੇ ਕੰਮ।
ਆਹ ਪੱਟਣ ਪੁੱਟਣ ਵਾਲਾ ਤਾਂ ਤੇਰੇ ਬੱਸ ਦਾ ਰੋਗ ਨਹੀਂ ਬਈ।
ਉਹ ਫਿਰ ਨਹੀਂ ਪੜਦੇ ਯਾਰ, ਤੇਰੇ ਛੱਡਿਆ ਕੰਮ, ਮੈਂ ਤਾਂ
ਚੱਲ ਮੇਰਾ ਵੀਰ
ਆ ਚੱਲੀਏ ਬਾਈ ਆਪਾਂ,
ਮੇਮਣਾ ਲੈ ਲਿਆ।
ਜਾ,
ਚੱਲੀਏ ਆਇਆ ਆਇਆ ਨਗਦੀ ਚੱਲੀਏ ਯਾਰ।
ਉਹ ਮੈਂ ਤਾਂ ਲੈ ਲਿਆ
ਜਾਓ ਸਾਡੇ ਖੇਤੋਂ ਜਾਓ ਬਾਹਰ।
ਹੋਰ ਯਾਰ ਚੱਲੀਏ ਬਾਈ।
ਇੱਕ ਯਾਰ।
ਆ ਬਈ ਆਦਾ ਚੱਕ ਭਾਂਡਾ ਠਿੱਕਰ, ਭਾਂਡਾ ਠਿੱਕ ਚੱਕ।
ਅਸੀਂ ਕਰਦੀ ਨਹੀਂ, ਵਗ ਜਾ ਤੂੰ, ਹੋਰ ਨੂੰ ਸੱਦ ਲਈ।
ਓਏ ਅਸੀਂ ਕੰਮ ਹੀ ਨਹੀਂ ਕਰਦੇ ਬਾਈ, ਅਸੀਂ ਨਹੀਂ ਕਰਦੇ ਕੰਮ ਤੇਰੇ ਯਾਰ।
ਮੈਂ ਕਰ ਲਈ, ਸੱਦ ਲਈ ਜਿਹਨੂੰ ਸੱਦਣਾ ਤੂੰ।
ਸੱਦਣੀ ਪਊਗਾ, ਇਹ ਜੇ ਤੁਸੀਂ ਲੱਲਰ ਲਾ ਤੇ ਉਹ ਲਾ ਦੂਗਾ ਤੇ ਮਜਬੂਰੀਆਂ 'ਚ।
ਉਹ ਪਟਾਉਣ ਵਾਲੀ ਗੱਲ ਹੀ ਨਹੀਂ ਤੇਰੀ ਹੈਗੀ ਯਾਰ, ਗੱਲ ਆ ਤੇਰੀ ਪਟਾਉਣ ਵਾਲੀ? ਮਗਰ ਮਗਰ ਫਿਰਦਾ।
ਉਹ ਵੱਡੇ ਭਾਈ ਲੜਨਾ ਹੀ ਜਾਂਦੇ ਆ,
ਆ ਲੈ ਜਾ ਬਾਲਟੀ ਚੱਕ ਬਈ,
ਚੱਕ ਯਾਰ
ਜਾਂਦੇ ਹੀ ਜਾਂਦੇ ਆ, ਆ ਚੱਲੀਏ
ਬਾਲਟੀ ਚੱਕ,
ਬਾਲਟੀ ਚੱਕ ਯਾਰ
ਯਾਰ।
ਅਸੀਂ ਕਹਿਤਾ ਯਾਰ ਗੱਗੂ, ਮੇਰੀ ਗੱਲ ਸੁਣੋ, ਮੈਂ ਤਾਂ ਲੈ ਲਿਆ
ਨਗਦੀ ਆਪਣੀ। ਆ ਬਾਲਟੀ ਬੂਲਟੀ ਜੀ ਫੜਾ ਯਾਰ ਸਾਡੀ।
ਹੋਰ ਯਾਰ
ਮੇਮਣਾ, ਇਹਦਾ ਲਹੂ ਪੀ ਰੱਖਿਆ ਗਾ ਪਤੰਦਰਾ, ਕੰਮ ਕਰਾਉਣ ਵਾਲੇ ਲੱਛਣ
ਆ ਬਾਲਟੀ ਬੂਲਟੀ ਜੀ ਫੜਾ ਬਈ।
ਆ ਚੱਕ ਬਈ, ਆ ਚੱਕ, ਰੱਜੇ ਤੇ ਹੈ ਤੁਹਾਡੇ ਅਸੀਂ ਕੰਮ।
ਨਹੀਂ।
ਜਾਓ ਯਾਰ।
ਚੱਲ ਬਾਈ ਯਾਰ।
ਚੱਲ ਚੱਕ ਲੈ, ਅਸੀਂ ਤਾਂ ਜਾਂਦੇ
ਹਾਂ, ਬਹੁਤ ਵਧੀਆ ਕੰਮ ਕਰਦਾ ਤੂੰ ਤਾਂ।
ਚੱਲ ਚੰਗਾ ਨਗਦੀ।
ਓ ਤੂੰ ਵੀ
ਚੰਗਾ ਬਾਈ।
ਹਾਂ ਚੱਲ ਚੰਗਾ, ਹੱਥ ਨੇ ਲੈ ਜੀ ਬੱਕਰਾ।
ਵਗ ਜਾ ਬਈ, ਵਗ ਜਾ। ਬੱਕਰੀਆਂ ਚਾਰ। ਜਾਓ ਜਾਓ ਯਾਰ,
ਜਾਂਦੇ ਆ ਬਾਈ, ਧੱਕੇ ਦਾ ਮਾਰੇ ਹੁਣ, ਧੱਕੇ ਥੋੜੀ ਮਾਰਦੇ ਹੁੰਦੇ ਆ।
ਜਾਓ ਜਾਓ ਯਾਰ।
ਕਹੇ ਆ ਬੰਦਾ ਗਾ।
ਬੰਦਾ ਕਹਿ ਜਾ ਬਾਈ ਯਾਰ।
ਬੰਦੇ ਤੁਸੀਂ ਤਾਂ ਬਾਹਲੇ ਘੈਂਟ ਹੋ ਗਾਹਾਂ ਦੀ।
ਤੇਰੇ ਬਾਰੇ
ਵਿੱਚ ਮੈਂ ਆ ਗਿਆ ਨਾ।
ਮਜਬੂਰੀ ਨਹੀਂ ਸਮਝ ਰਹੇ ਤੁਸੀਂ ਬੰਦੇ ਦੀ।
ਚੱਲ ਕੋਈ ਨਾ ਬਾਈ, ਜਾਂਦੇ ਆ ਜਾਂਦੇ ਆ।
ਮਜਬੂਰੀ ਨੂੰ ਅਸੀਂ ਵੀ ਨਹੀਂ ਕੰਮ ਕਰਦੇ।
ਜਾਓ ਜਾਓ ਯਾਰ ਮੇਰਾ ਵੀਰ,
ਚੱਲ ਚੱਕੋ ਮੋਟਰਸਾਈਕਲ ਮੁੰਡਿਆ।
ਜਾ ਜਾ, ਦਫਾ ਹੋ ਯਾਰ, ਜਲਦੀ ਆ।
ਉਹ ਜਾਂਦੇ ਆ ਵੱਡੇ ਭਾਈ, ਜਾਂਦੇ ਆ, ਧੱਕੇ ਨਾ ਮਾਰ।
ਮੈਂ ਤਾਂ ਤੁਹਾਨੂੰ ਕੰਜਰੋ ਸ਼ਰੀਫ ਸਮਝ ਰਿਹਾ ਸੀ, ਤੁਸੀਂ ਤਾਂ ਮੇਰੇ ਵੀ ਸਾਡੇ ਵਾਲਾ ਗਾਲਾਂ ਦਿੰਦਾ ਨਾਲੇ ਮੈਨੂੰ।
ਗਾਲਾਂ ਕੀ, ਕੰਮ ਕਰਾਉਣ ਵਾਲੇ ਲੱਛਣ ਹੀ ਨਹੀਂ ਹੈਗੇ। ਚੱਲ ਮੋੜੋ ਮੁੰਡਿਆ, ਮੋੜ
ਕੰਮ ਕਰਨ ਵਾਲੇ ਤਾਂ ਤੁਹਾਡੇ ਨਹੀਂ। ਇੱਥੇ ਬੱਕਰੀਆਂ ਖਰੀਦਣਾ, ਕਦੇ ਮੂਤਣ ਵਾਗੇ, ਕਦੇ ਬਾਥਰੂਮ ਵਾਗੇ।
ਮੋੜ ਲੋਰ ਮੇਰੇ ਹੱਥ ਚ ਹੋਆ, ਤੂੰ ਚੱਕ ਲੈ ਪਰਾਂ। ਉਹਨੇ ਟੱਕਰ ਤੇ ਪਹਿਲਾਂ, ਹੁਣ ਲੋਰ ਨਹੀਂ ਸਮਝਦਾ ਤੈਨੂੰ।
ਉਹ ਚੱਲ ਕੋਈ ਨਾ ਬਾਈ।
ਆ ਕਹੀ ਕੋਈ ਚੱਕ ਵੀ
ਚੱਲ ਯਾਰ।
ਤੁਸੀਂ ਤਾਂ ਯਾਰ ਐਂ ਤੁਰੇ ਫਿਰਦੇ ਹੋ, ਦੱਸ ਕਿਵੇਂ ਇੱਥੇ ਕੰਜਰੋ ਵਿਆਹ ਚ ਆਏ ਹੁੰਦੇ ਹੋ।
ਉਹ ਵੱਡੇ ਭਾਈ ਜਾਂਦੇ ਜਾਂਦੇ ਆ ਬਾਈ ਯਾਰ।
ਚਲੋ।
ਜਾਓ, ਇੱਕ ਰਹਿ ਜਾ ਤੁਹਾਡੇ ਨਾਲ, ਉਹ ਰਲ ਗਿਆ ਬੱਕਰੀਆਂ ਵਾਲਾ।
ਕੋਈ ਨਾ ਬਾਈ, ਕੋਈ।
ਜਾਓ ਮੇਰਾ ਵੀਰ, ਚਲੀਏ ਯਾਰ, ਭੈਣ ਦਾ ਹੋਰ ਬੰਦੇ ਪੁੱਛੀਏ।